ਹਾਏ ਹਾਏ, ਕੀ ਹੈ ਨੀ Lovepreet ਤੂੰ ਵੀ ਹੈ ਦੁੱਧ ਬਣਾਉਣ ਲਾਤਾ ਮੈਨੂੰ, ਦੁੱਧ 'ਚ ਪੱਤੀ ਪਾ ਦੇ ਕਹਿੰਦੀ।
ਫੇਰ ਕੀ ਹੋ ਗਿਆ ਭਾਬੀ, ਬਾਲਾ ਔਖਾ ਕੰਮ ਕਰਿਆ ਮਰਿਆ ਦੀ।
ਨਹੀਂ।
2 ਮਿੰਟ ਚ ਦੁੱਧ ਨੂੰ ਉਬਾਲੀ ਆ ਜਾਂਦੀ ਹੈ।
ਉਬਾਲੀ ਤਾਂ ਆ ਜਾਂਦੀ ਹੈ, ਮੈਂ ਤਾਂ ਉਹੀ ਨਹੀਂ ਇਹਨੂੰ ਕੰਜਰੀ ਨੂੰ ਕਦੇ ਦੁੱਧ ਆਹ ਬਣਾ ਕੇ ਦਿੱਤਾ ਹੈਗਾ, ਪੱਤੀ ਪਾਈ ਹੈ।
ਬਾਈ ਆਪਦਾ ਫਾਇਦਾ ਸੋਚਿਆ ਸੀ ਨੇ, 1500 ਰੁਪਏ ਮੜਵਾ ਲੈਂਦੀ।
ਹਾਂ।
ਮੇਰੇ ਘਰ ਦੇ ਨਾਲ ਗਾਲਾਂ ਦਿੰਦੇ ਵੀ ਨਾਨਕੇ ਤੋਂ ਹੀ ਮੁੜੇ ਹੀ ਹੋਰ ਹੋਰ ਤੁਹਾਡੇ ਪਿੰਡ ਤੋਂ ਕੋਈ ਕੱਪੜੇ ਵੀ ਨਹੀਂ ਸਿਖਾਉਂਦਾ, ਬਰੇਟੇ ਜਾਣਾ ਪੈਂਦਾ ਹੈ।
ਨੀ ਕਿਉਂ ਮੜਵਾ ਲਾਂਦੀ ਜਦੋਂ ਮੈਂ ਹੈਗੀ ਆਂਗੀ, ਉਹੀ ਲੱਗੀ ਪੰਪ ਦੇਣ ਉਹਨੂੰ, ਨਾਲੇ ਉਹ ਪ੍ਰੀਤ ਭਜਵਾਤੀ ਹੈ।
ਇਹ ਦੋ ਕੁ ਪੰਪ ਦੇ ਦਿਆ ਕਰ ਇਹਨੂੰ ਰੋਜ਼ ਭਾਬੀ।
ਮੈਥੋਂ ਨੀ ਬਾਈ ਦਿੱਤੇ ਜਾਂਦੇ, ਤੂੰ ਹੀ ਦੇ ਜਾ ਕਰਾ ਕੇ।
ਚੱਲ ਭਾਬੀ, ਮੈਨੂੰ ਕੀ ਹੈ, ਆਪਣੇ ਨਾਲ ਤਾਂ ਚੰਗੀ ਰਹੂਗੀ, ਆਪਾਂ ਤਾਂ ਪੰਪ ਦੇ ਦੇ ਕੇ ਆਪਦਾ ਕੰਮ ਹੀ ਕਢਾਉਣਾ ਹੈਗਾ।
ਹਾਂ। ਦੇਖ ਲੈ ਨੀ ਮੁੱਕਰ ਗਈ ਕੁੜੇ ਤੂੰ ਹੈ, ਪ੍ਰੀਤ ਨੂੰ ਮੂਰੇ ਕਰਤਾ ਲੜਨ ਵਾਸਤੇ।
ਕਿ ਪ੍ਰੀਤ ਨੂੰ ਅਕਲ ਨਹੀਂ ਹੈਗੀ, ਵੱਡੇ ਸਾਹਮਣੇ ਐ ਬੋਲਦੇ ਹੁੰਦੇ ਨੇ?
ਹਾਂ, ਉਹ ਤਾਂ ਕਹਿੰਦੀ ਮੈਂ ਤਾਂ ਕੋਈ ਨੀ ਡਰਦੀ ਹੈਗੀ ਉਹ ਤੋਂ।
ਕਿਉਂ ਡਰੀ ਕਦੋਂ ਆ ਫਿਰ ਮੈਂ? ਮੈਨੂੰ ਬੋਲਦੀ ਗੁੱਸਾ, ਮੈਨੂੰ ਬੋਲੀ ਕਦੋਂ ਐ, ਫੜ ਕੇ ਗੋਡਿਆਂ ਥੱਲੇ ਲੈ ਲੈਂਦੀ।
ਜਦੋਂ ਪਿਆਰ ਨਾਲ ਹੀ ਬੋਲਣ ਲੱਗੀ ਤੈਨੂੰ ਕੀ ਬੋਲਣ ਬੋਲੇ ਉਹ।
ਹਾਂ ਫਿਰ ਪਿਆਰ ਨਾਲ ਬੋਲੋ, ਦੇਖਾਂ ਬੰਦਾ ਆਪਣੇ ਨਾਲ ਲੜ ਵੀ ਪਵੇ ਭਾਬੀ। ਭਾਬੀ ਦੋ ਹੱਥਾਂ ਨਾਲ ਤਾੜੀ ਵੱਜਦੀ ਐ, ਇਹ ਵਿੱਚੇ ਤੂੰ ਐ।
ਐ ਤਾਂ ਫਿਰ ਹਾਂ ਮੈਂ ਤਾਂ ਹੈਗੀ ਆ ਬਈ ਵਿੱਚ, ਮੈਥੋਂ ਤਾਂ ਉਹਨਾਂ ਨਾਲ ਪਿਆਰ ਨਾਲ ਬੋਲਿਆ ਨੀ ਜਾਂਦਾ ਹੈਗਾ।
ਭਾਬੀ ਤੇਰੇ ਨਾਲ ਤਾਂ ਥੋੜੀ ਜਵਾਨ ਲੱਗਦੀ ਆ ਉਹ ਦੇਖਣ ਨੂੰ।
ਲੱਗੀ ਜਾਵੇ ਫਿਰ ਜਮਾਨੇ ਲੱਗੂਗੀ ਉਹ, ਬੇਲੀ ਤਾਂ ਫਿਰਦੀ ਰਹਿੰਦੀ ਹੈ ਖਾਗੜੀ, ਸਾਰਾ ਦਿਨ ਪਈ ਰਹਿੰਦੀ ਹੈ ਅੰਦਰ, ਮੇਰੀ ਵਾਰ ਇੱਥੇ ਧੁੱਪੇ ਮਰੀ ਜਾਂਦੀ ਹੈਗੀ ਸਾਰਾ ਦਿਨ। ਨਹੀਂ ਪੜੀ
ਭਾਬੀ ਜੇ ਸਿਖਾਏਂਗੀ ਪੂਰਾ ਸਿਖਾ ਦੇ, ਮੇਰਾ ਤਾਂ 1500 ਲੱਗਦਾ ਪਾਣੀ ਚ ਗਿਆ ਬਈ। ਮੈਂ ਤਾਂ ਉਹਦੇ ਨਾਲ ਇੱਕ ਤੋਪਾ ਲਾਉਣਾ ਨਹੀਂ ਸਿੱਖੀ ਉਰੇ ਆ ਕੇ।
ਨਹੀਂ ਦਿਮਾਗ। ਅੱਛਾ ਫਿਰ 1500 ਕਾਹਦਾ ਭਰਿਆ ਸੀ ਕੁੜੇ ਤੂੰ ਹੈ? ਨਾਲ ਤਾਂ ਤੈਨੂੰ ਮੱਥਾ ਮਾਰ ਮਾਰ ਥੱਕ ਗਈ ਮੈਂ, ਤੈਨੂੰ ਆਪ ਨੂੰ ਨਹੀਂ ਆਉਂਦਾ ਹੈਗਾ ਉੜੇ ਤਾਂ ਪੱਕਾ।
ਅਰੇ ਆ ਕੇ ਕੱਲੀਆਂ ਮੂਰੀਆਂ ਬਣਾਉਣੀਆਂ ਆਈਆਂ ਨੇ,
ਮੂਰੀਆਂ ਫਿਰ ਆਪ ਸਿੱਖਿਆ ਕਰ ਤੂੰ।
ਪਰ ਸਿਖਾਉਂਦੀ ਤਾਂ ਹੈ ਨਹੀਂ ਕਿ ਕੁਛ। ਤੂੰ ਸਾਰਾ ਸੂਟ ਤਾਂ ਆਪ ਸਿਉਂਦਾ ਭਾਬੀ ਆਹ ਮੇਰਾ।
ਹਾਂ ਸਿਖਾਉਂਦੀ ਨਹੀਂ ਕਹਿੰਦੀ ਤੂੰ। ਹਾਂ ਲੈ ਤੇ ਤਰਪਾਈ ਕਰ ਲੈ, ਡੱਬਾ ਚੱਕ ਲਿਆ ਉਹਦੀ, ਹੁਣ ਲਿਆ ਡੱਬਾ ਚੱਕ ਕੇ ਪੰਪ ਤਾਂ ਦੇ ਆਈ ਉਹਨੂੰ ਜਾ।
ਹੁਣ ਮੈਂ ਕਿਵੇਂ ਲਿਆਵਾਂ ਡੱਬਾ, ਉਹ ਤਾਂ ਅੰਦਰ ਵੜ ਗਈ।
ਹਾਂ ਲਿਆ ਆਪਦਾ ਬਾਈ, ਮੈਂ ਤਾਂ ਕੋਈ ਨਹੀਂ ਲਿਆਉਂਦੀ ਹੈਗੀ ਚੱਕ ਕੇ।
ਮੈਂ ਤਾਂ ਅੱਡ ਦੀ ਰੀਲ ਦੇ ਦੇ ਕੋਈ ਲੈ।
ਅੱਡ ਦੀ ਨਾ, ਅੱਡ ਦੇ ਉੱਡ ਦੀ ਨੀ ਚੱਲਦੀ ਹੈਗੀ ਤੇ ਫਿਰ ਰਾਂਦ ਵੱਢਣੀ ਐ।
ਚੱਲ ਮੈਂ ਡੱਬਾ ਲਿਆਉਣੀ ਆ ਚੱਕ ਕੇ। ਨਾ ਸੱਚ, ਜਾ ਪਹਿਲਾਂ ਦੁੱਧ ਲਿਆ ਕਾਲਜ ਚ ਪਾ ਕੇ, ਫੇਰ ਲਿਆਉਂਗੀ ਦੁੱਧ ਫੜਾ ਕੇ ਆਉਂਗੀ, ਡੱਬਾ ਲਿਆਉਂਗੀ।
ਨੀ ਲਿਆਉਣੀ ਆ, ਉਦੋਂ ਤਾਂ ਮੂੰਹ ਮੱਥਾ ਫੂਕੂੰਗੀ ਏ।
ਲਿਆ ਦੇ ਭਾਬੀ, ਦੁੱਧ ਉੱਬਲ ਗਿਆ ਹੋਣਾ।
ਕੁੜੇ ਤੂੰ ਤਾਂ ਆਪ ਸੱਚੀ ਕਹਿੰਦੀ ਆ, ਮੇਰਾ ਦਿਮਾਗ ਖਰਾਬ ਕਰਤਾ ਆ ਕੇ।
ਚੌੜੀ ਹੋ ਰਹੀ ਹੈ, ਇੱਕ ਤਾਂ ਜਵਾਕ ਲੱਗੇ ਤੇਰੇ ਲਈ ਸਿੱਖਣ ਨੂੰ ਦੱਸ, ਜਦੋਂ ਦੀ ਬਰਾਂਡਾ ਭਰਿਆ ਪਿਆ ਹੋਵੇ ਜਵਾਕਾਂ ਨਾਲ।
ਤਾਈ।
ਆ ਜਾ ਜੱਸੀ।
ਕਿਵੇਂ ਆ ਤਾਈ?
ਠੀਕ ਆ ਪੁੱਤ।
ਨਹੀਂ ਪ੍ਰੀਤ ਕਿੱਥੇ ਹੈਗੀ ਕੁੜੇ?
ਉਹ ਪਈ ਆ ਅੰਦਰ।
ਲੈ ਐਂ ਕਾਹਤੋਂ ਕਰਦੀ ਐ ਦੱਸ ਉਹ ਹੈ, ਮੇਰੀ ਸੱਸ ਨਾਲ ਲੜ ਕੇ ਉਹ ਆ ਗਈ ਦੱਸ।
ਪੁੱਤ ਤਾਂ ਮੈਨੂੰ ਪਤਾ ਹੀ ਆ, ਜੈ ਜੀ ਤੇਰੀ ਸੱਸ ਆ ਉਹ ਜੀ ਉਹ ਆਏ ਸਾਡੇ ਵਾਲੀ।
ਨਹੀਂ ਫਿਰ ਉਹ
ਨਾਲੇ ਮੈਂ ਇੰਨਾ ਰੋਕਿਆ ਵੀ ਪੁੱਤ ਨਾ ਜਾਓ ਤੁਸੀਂ, ਹਟੀ ਨਹੀਂ ਹੈਗੀ, ਅੜੀ ਰੱਖੀ ਵੀ ਮੈਂ ਤਾਂ ਜਾਊਂਗੀ, ਮੈਂ ਤਾਂ ਪੰਗਾ ਲਊਂਗੀ, ਲੈ ਕੇ ਆ ਗਈ, ਹੁਣ ਪਈ ਆ ਅੰਦਰ।
ਨਾ ਓਹੋ ਆਪਦਾ ਕੰਮ ਤਾਂ ਕਰਨਾ ਹੀ ਐ ਹਾਂ ਤਾਈ, ਤੂੰ ਵੀ ਬੌਲੀਆਂ ਬੌਲੀਆਂ ਗੱਲਾਂ ਕਰਦੀ ਹੈਗੀ ਦੱਸ ਹੈ। ਹੋਰ ਜਦੋਂ ਹੁਣ ਪੈਸੇ ਭਰੇ ਹੋਏ ਨੇ ਕੰਮ ਤਾਂ ਸਿੱਖੂਗੀ ਅਗਲੀ।
ਦੇਖ ਜੱਸੀ, ਮੈਨੂੰ ਪਤਾ ਏ, ਅੱਜ ਦੇਖ ਲੈ ਸਾਡੇ ਗਲ ਪੈਂਦੀ ਫਿਰਦੀ ਸੀਗੀ ਉੱਥੇ, ਅਖੇ ਤੁਸੀਂ ਸਿਖਾਉਂਦੇ ਹੋ ਮੇਰੀ ਨੂੰਹ ਨੂੰ, ਐਂ ਕਰਦੇ ਹੋ, ਇਹੋ ਜਿਹੀਆਂ ਗੱਲਾਂ ਭਈ ਸਾਤੋਂ ਤਾਂ ਕਹਾ ਨਹੀਂ ਹੁੰਦੀਆਂ। ਨਾਲੇ ਮੈਨੂੰ ਤਾਂ ਬੇਇੱਜ਼ਤੀ ਬਹੁਤ ਆਉਂਦੀ ਆ, ਲੋਕ ਦੇਖਦੇ ਨੇ ਜਦ ਐਂ ਬੋਲਦੀ ਆ, ਕਿਵੇਂ ਪਿੱਟ ਸਿਆਪੇ ਕਰਦੀ ਸੀ।
ਨਾ।
ਮੈਨੂੰ ਤਾਂ ਅੰਦਰ ਰਸੋਈ 'ਚ ਬੈਠੀ ਨੂੰ ਸੁਣੀ ਜਦ ਲੱਗੀ ਹੋਈ ਸੀ ਕੀਰਨੇ ਪਾਉਣ ਤੈਨੂੰ, ਕਹਿੰਦੀ ਸੀ ਕੰਜਰੀ, ਮੈਂ ਐਂ ਕਰੂੰਗੀ, ਐਂ ਮਰੂੰਗੀ।
ਨਹੀਂ ਉਹ ਤਾਂ ਸ਼ਰਮ ਮੈਨੂੰ ਵੀ ਆਉਂਦੀ ਐ, ਮੈਂ ਦੱਸ ਕੀ ਕਰਾਂ, ਮੇਰਾ ਤਾਂ ਸਾਰਾ ਦਿਨ ਆਡੇ ਲਾਈ ਰੱਖਦੀ ਹੈਗੀ ਬਈ, ਸਾਰੇ ਪਿੰਡ 'ਚ ਮੇਰਾ ਜਲੂਸ ਕੱਢ ਛੱਡਿਆ ਉਹਨੇ। ਐ ਰਹਿੰਦਾ ਖੁੰਦਾ ਹੁਣ ਸੋਨੂੰ ਵੀ ਕਹਿਣ ਲੱਗ ਗਈ ਬਈ, ਤਾਂ ਸਾਰੇ ਪਿੰਡ ਨੂੰ ਕਹੂਗੀ, ਉਹਦਾ ਤਾਂ ਜੱਗ ਜਿੱਤਿਆ ਨਹੀਂ ਜਾਂਦਾ ਹੈਗਾ ਦੇਖੋ ਤੂੰ ਤਾਂ।
ਫਿਰ ਹੁਣ ਅਸੀਂ ਵੀ ਦੱਸ ਕੀ ਕਰੀਏ, ਜਦ ਮੈਂ ਕੁੜੀਆਂ ਨੂੰ ਕਹਤਾ ਵੀ ਭਾਈ ਨਾ ਜਾ ਤੂੰ, ਉਹ ਦੂਈ ਵੀ ਨਾਲ ਉਹਨੂੰ ਵੀ Lovepreet ਨੂੰ ਵੀ ਲੈ ਗਈ। ਮੈਂ ਤਾਂ ਰੋਕਦੀ ਤੀ ਭਾਈ ਅੱਜ ਦਾ ਦਿਨ ਨਾ ਜਾਓ। ਹੁਣ ਲੜ ਕੇ ਕੀ ਮਿਲਿਆ? ਉਹ ਵੀ ਬੋਲੀ ਹੋਣੀ ਆ, ਮੈਨੂੰ ਲੱਗਦਾ ਇਹ ਵੀ ਵੱਧ ਘੱਟ ਬੋਲੀ ਹੋਣੀ ਆ।
ਨਹੀਂ, ਉਹ ਤਾਂ ਜਹੀ ਜੀ ਹੈਗੀ ਹੈ ਹੈਗੀ ਹੈ, ਫਿਰ ਉਹਨੂੰ ਤਾਂ ਜਮੀ ਅਕਲ ਨਹੀਂ ਹੈਗੀ। ਇਹ ਤਾਂ ਸਿਆਣੀ ਹੈ ਪ੍ਰੀਤ ਤਾਂ ਨਹੀਂ, Lovepreet ਤਾਂ ਕਲੋਲੀ ਆ। ਪ੍ਰੀਤ ਤਾਂ ਪਤਾ ਨਹੀਂ ਉਹਦੇ ਪਿੱਛੇ ਹੀ ਪੈ ਗਈ, ਦੱਸ ਲੜ ਪਈ ਅਗਲੀਆਂ। ਪਰ ਮੈਂ ਕੀ ਕਰਾਂ ਬਈ, ਆਪਾਂ ਮੈਨੂੰ ਨਹੀਂ ਪਤਾ ਹੈਗੇ ਕੁਛ।
ਫਿਰ ਹੁਣ ਦੱਸ ਮੇਰੀ ਵੀ ਕੀ ਗਲਤੀ ਹੈ ਜੱਸੀ?
ਨਹੀਂ, ਭੇਜ ਦੇ ਦੱਸ, ਜਦੋਂ ਪੈਸੇ ਭਰੇ ਹੋਏ ਨੇ ਉਹ ਤਾਂ ਪੂਰੇ ਕਰ ਜੇ।
ਹੁਣ ਮੈਂ ਕਿੱਥੇ ਭੇਜ ਦੂੰ? ਤੇਰੇ ਕਹੇ ਤੇ ਮੰਨਦੀ ਆ ਤਾਂ ਲੈ ਜਾ, ਮੇਰੇ ਤੋਂ ਤਾਂ ਹੁਣ ਹੋਰ ਵੀ ਖਾਊਗੀ, ਛਿੱਤਰ ਖਾਊਗੀ ਇਹ ਕੁੜੀ ਵੀ, ਜਾਂ ਮੰਨਦੀ ਨਹੀਂ ਹੈਗੀ ਮੇਰਾ ਕਹਿਣਾ।
ਮੇਰੀ ਸੱਸ ਤਾਂ ਜਹੀ ਜੀ ਹੈਗੀ ਹੈ, ਚੱਲ ਹੈਗੀ ਹੈ, ਤੂੰ ਆਪਦੀ ਕੁੜੀ ਨੂੰ ਸਮਝਾ ਭਾਈ, ਉਹ ਤਾਂ ਹਸਵਾਈ ਹੈ ਜਾ ਉਹਦਾ ਤਾਂ, ਉਹਦੇ ਮੂਹਰੇ ਨਾ ਬੋਲਿਆ ਕਰ ਤੂੰ।
ਮੈਂ ਤਾਂ ਗਲਤੀ ਕਰ ਲਈ ਤੇਰੇ ਕੋਲ ਸਿਲਾਈ ਸਿੱਖਣ ਲਾ ਕੇ ਵੀ, ਇਹਦੇ ਨਾਲ ਤਾਂ ਕਿਤੇ ਹੋਰ ਲਾ ਲੈਂਦੀ, ਉਹਦੇ ਬਾਪ ਨੂੰ ਨਾਲ ਭੇਜ ਦਿਆ ਕਰਦੀ, ਛੱਡਿਆ ਆਉਂਦਾ ਲਿਆ ਆਉਂਦਾ। ਅਸਾਂ ਲਾਹਾ ਕਰ ਲਿਆ ਨੇੜੇ ਕਰਕੇ, ਨਹੀਂ ਮੈਨੂੰ ਕੀ ਲੋੜ ਤੀ? ਮੈਨੂੰ ਪਤਾ ਵੀ ਤੇਰੀ ਸੱਸ ਕਿਸੇ ਨਾਲ ਕੱਟ ਕੇ ਖਾਂਦੀ ਆ, ਕਿਸੇ ਨਾਲ ਲਾ ਕੇ, ਮੈਨੂੰ ਪਤਾ ਕਿਸੇ ਨੂੰ ਨਹੀਂ ਜਰਦੀ ਉਹ ਘਰੇ ਆਏ ਨੂੰ।
ਨਾ ਆਪਣੇ ਪਿੰਡ 'ਚ ਹੋਰ ਤਾਂ ਕੋਈ ਸਿਖਾਉਂਦੀ ਨਹੀਂ ਹੈਗੀ, ਮੈਂ ਹੀ ਸਿਖਾਉਂਦੀ ਆ। ਉੱਥੇ ਬਰੇਟੇ ਜਾਂਦੀ ਫਿਰ ਐਡੀ ਦੂਰ ਹੈ ਦੱਸ।
ਚੱਲ ਭਾਈ ਹੋਰ ਕੀ ਆ, ਦੁੱਖ ਭਰ ਲੈਂਦਾ, ਜਾ ਆਇਆ ਕਰਦਾ, ਸਵੇਰੇ ਛੱਡਿਆ ਕਰਦਾ, ਦੁਪਹਿਰ ਨੂੰ ਲੈ ਆਉਂਦਾ, ਫੇਰ ਕੀ ਤੀ ਆਪਣਾ ਆਪੇ ਕਰ ਲਿਆ ਕਰਦੇ।
ਨਹੀਂ, ਮੈਂ ਤਾਂ ਨਹੀਂ ਮਾੜੀ ਹੈਗੀ, ਜੇ ਇੱਕ ਮਾੜਾ ਹੁੰਦਾ ਸਾਰੇ ਮਾੜੇ ਬਣ ਜਾਂਦੇ ਨੇ ਆਹ ਤਾਈ ਫਿਰ ਤਾਂ ਹਨਾ।
ਜੱਸੀ ਮਾੜੇ ਦੀ ਗੱਲ ਨਹੀਂ ਹੈਗੀ, ਉਹੀ ਗੱਲ ਆ, ਜੇ ਅਸੀਂ ਆਵਾਂ ਜਾਵਾਂਗੇ ਤੇਰੇ ਕੋਲ ਫੇਰ ਵੀ ਉਹਨੇ ਤਾਂ ਆਹੀ ਕੁਛ ਕਰਨਾ, ਲੜਨਾ। ਫਿਰ ਬਈ ਉਹੀ ਗੱਲ ਆ, ਉੱਥੇ ਦੇਖ ਲੈ ਕਿਵੇਂ ਜੇ ਮਰ ਜਾਂਦੀ, ਉਹੀ ਸਾਨੂੰ ਵੀ ਬਦਨਾਮ ਕਰ ਦੇਣਾ ਸੀ ਵੀ ਤੁਸੀਂ ਸਾਡੇ ਘਰ ਚ ਪਵਾੜੇ ਪਾਉਂਦੇ ਹੋ।
ਕਾਹਨੂੰ ਮਰਦੀ ਹੈਗੀ ਉਹ, ਰੋਜ਼ ਤਾਂ ਡਰਾਬੇ ਦਿੰਦੀ ਹੈਗੀ। ਤੁਸੀਂ ਦੇਖ ਤਾਂ ਰੱਖਿਓ, ਮਹੀਨੇ ਕੁ ਬਾਅਦ ਉਹ ਕਹਿ ਦਿੰਦੀ ਆ ਮੈਂ ਤਾਂ ਜਾਨੀ ਆ, ਮੰਨ ਜਾਨੀ ਆ।
ਅੱਜ ਤਾਂ ਜੱਸੀ, ਅੱਜ ਤਾਂ ਮੈਂ ਕਹਿੰਦੀ ਹਾਂ ਮਰੇ ਜਾਂਦੀ।
ਨਾ ਨਾ, ਮੈਨੂੰ ਪਤਾ ਹੈ, ਮੈਂ ਕਿਹਾ ਤਾਂ ਹੈਗਾ ਤੀ ਮਹਾਇਆ ਮੈਂ ਦਿੰਨੀ ਆ ਤੈਨੂੰ ਨਹਿਰ 'ਚ ਧੱਕਾ। ਗਈ ਹੈਗੀ ਦੇਖ, ਕਹਿੰਦੀ ਮੈਂ ਤਾਂ ਮਰਦੀ ਨਹੀਂ ਹੈਗੀ, ਜਾਣ ਕੇ ਡਰਾਬੇ ਦਿੰਦੀ ਹੈ ਸਾਰਾ, ਮੈਨੂੰ ਤਾਂ ਪਤਾ ਲੱਗ ਰਿਹਾ, ਉਹਦਾ ਭੇਤ ਆ ਰਿਹਾ ਤਾਈ।
ਹੁਣ ਮੈਂ ਤਾਂ ਉਹਨੂੰ ਕੁਛ ਨਹੀਂ ਕਹਿ ਸਕਦੀ, ਤੇਰੇ ਕਹੇ ਤੇ ਮੰਨਦੀ ਆ, ਉਹਨੂੰ ਲੈ ਜਾ। ਨਹੀਂ ਮੈਂ ਤਾਂ ਉਹਨੂੰ ਕਹਿਤਾ ਵੀ ਰਹਿ ਜਾ, ਬਹਿ ਜਾ ਤੇ ਹਟ ਕੇ, ਮੇਰੇ ਤੇ ਨੀ ਕਿਤੇ ਲਾ ਆਉਂਦੀ ਹੈਗੀ। ਮੈਂ ਕਿਹਾ ਆ ਜਾ ਆਪਾਂ ਆਹ ਪਿਆਸ ਮਾਰ ਦਿੰਦੇ ਆ, ਵਿੱਚ ਵਿੱਚ ਖਰਾਬ ਹੋਏ ਹੋਏ ਨੇ, ਮੇਰੇ ਨਾਲ ਵੀ ਆਕੜ ਕੇ ਵੜ ਗਈ ਅੰਦਰ।
ਪ੍ਰੀਤ 'ਚ ਵੀ ਆਕੜ ਬਾਹਲੀ ਹੈਗੀ ਨਾ, ਉਹ ਤਾਂ ਹੈਗੀ ਜਿਹੀ ਜੀ ਹੈਗੀ ਹੈ, ਚੱਲ ਵੱਡੀ ਹੈਗੀ ਫਿਰ ਤਾਂ ਕਰਕੇ ਚੁੱਪ ਕਰ ਜਾਂਦੀ ਉਹ।
ਜੱਸੀ ਉਹ ਤਾਂ ਸਾਡੀ ਗੱਲ ਨਹੀਂ ਸੁਣਦੀ ਹੈਗੀ, ਉਹਦੀ ਕਿੱਥੋਂ ਸੁਣ ਲੂਗੀ? ਨਾਲੇ ਉਹ ਨਹੀਂ ਕੋਈ ਧੌਂਸ ਜੀ ਚੱਲਦੀ ਹੈਗੀ, ਉਹ ਤਾਂ ਮੇਰੇ ਤੋਂ ਨਹੀਂ ਕਹਾਉਂਦੀ ਕੋਈ ਗੱਲ, ਉਹ ਤੋਂ ਕਿਵੇਂ ਕਹਾ ਲੂ?
ਚਲ ਐਂ ਕਰ ਚਾਚੀ, ਆਇਆ ਉਹਨੂੰ ਮਨਾ ਕੇ ਦੇਖ ਲੈ ਇੱਕ ਵਾਰੀ, ਮੇਰੇ ਨਾਲ ਭੇਜ ਦੇ ਬਈ, ਆਪਦਾ ਮਹੀਨਾ ਪੂਰਾ ਕਰ ਦੇ, ਫਿਰ ਚਾਹੇ ਹਟ ਜੇ।
ਮੇਰੀ ਗੱਲ ਸੁਣ, ਮੈਂ ਤਾਂ ਮਨਾਉਣੀ ਨਹੀਂ, ਮੇਰੇ ਨਾਲ ਤਾਂ ਪਹਿਲਾਂ ਬਥੇਰੀ ਬੋਲ ਕੇ ਹਟੀ ਆ, ਮੈਂ ਵੀ ਉਹਨੂੰ ਬਥੇਰਾ ਘੂਰਿਆ ਵੀ ਭਾਈ ਜੇ ਉਹ ਮਾੜੀ ਆ ਤੂੰ ਕਿਉਂ ਬਰਾਬਰੀ ਕਰੀ ਆ, ਤੂੰ ਚੁੱਪ ਕਰਕੇ ਆਪਣੇ ਘਰ ਨੂੰ ਆ ਜਾਂਦੀ। ਮੈਂ ਤੇਰੇ ਨਾਲ ਚੱਲਦੀ ਆ ਜੱਸੀ, ਮੈਂ ਤਾਂ ਉਹਨੂੰ ਕੁਝ ਕਹਿਣਾ ਨਹੀਂ ਹੈਗਾ, ਤੂੰ ਮਨਾ ਲਾ, ਜੇ ਮੰਨਦੀ ਆ ਤਾਂ ਲੈ ਜਾ।
ਹੋਰ ਚਲ ਆਇਆ ਚਾ ਹਾਂ ਤਾਈ, ਦੇਖ ਲੈਂਦੇ ਆ ਫਿਰ।
ਮੈਂ ਤਾਂ ਪੁੱਤ ਆਹ ਦੇਖਣੇ ਦੀਗੇ ਪਿਆਜ਼ ਜੇ ਸਾਰੇ ਖਰਾਬ ਹੋ ਜਾਣੇ ਨੇ, ਵਿੱਚ ਵਿੱਚ ਖਰਾਬ ਨੇ, ਉਹ ਕੱਢਦੀ ਤੀ ਆਦੇ ਬੈਠੀ।
ਹੋਰ ਹਾਂ, ਅੱਛਾ ਚਲ ਆਇਆ ਕੇਰਾ ਫਿਰ ਦੇਖ ਲਾ ਮੈਨੂੰ ਬਣਾ ਕੇ।
ਆ ਕਿੱਥੇ ਸਿਆਪਾ ਛਿੜਿਆ। ਹਾਂ।
ਨੀ ਪ੍ਰੀਤ।
ਲੈ ਆ ਭਾਈ ਪਈਆ ਨੀ, ਦੇਖ ਲੈ ਸੁੱਤੀ। ਨੀ ਕੁੜੀਏ, ਆ ਕੇ ਮੌਜਾਂ ਨਾਲ ਸੌਂ ਗਈ ਹੈ।
ਕੀ ਹੋ ਗਿਆ ਭਾਬੀ, ਹੁਣ ਕੀ ਕਰਨਾ ਹੀ ਆ?
ਨੀ ਮੇਰੇ ਨਾਲ ਤਾਂ ਨੀ ਗੁੱਸਾ ਹੈਗਾ, ਉਹਦੇ ਨਾਲ ਹੋਊਗਾ।
ਮੈਨੂੰ ਤਾਂ ਭਾਈ ਸਾਰੇ ਨਾਲ ਆ ਤੁਹਾਡੇ ਗੁੱਸਾ।
ਲੈ ਦੇਖ ਲੈ ਤਾਈ, ਇਹਨੂੰ ਸਮਝਾ ਲੈ ਮਾੜਾ ਮੋਟਾ, ਐਂ ਕਾਹਤੋਂ ਕਰਦੀ ਹੁੰਦੀ ਐ ਇਹ? ਮੇਰਾ ਚਿੱਤ ਦੁਖੀ ਕਰਦੀ ਐ ਤਾਂ।
ਹੁਣ ਜੱਸੀ ਮੈਂ ਦੱਸ ਕੀ ਸਮਝਾਵਾਂ? ਨਾਲੇ ਮੈਂ ਇਹਨੂੰ ਕਿੰਨੀ ਵਾਰ ਕਿਹਾ ਵੀ ਜੇ ਉਹ ਬੋਲਦੀ ਹੁੰਦੀ ਤੂੰ ਚੁੱਪ ਕਰ ਜਿਆ ਕਰ। ਬਰਾਬਰੀ ਕਰਦੀ ਆ ਤੂੰ, ਘੱਟ ਨਹੀਂ ਹੈਗੀ ਉਹ ਤਾਂ।
ਕਿਉਂ ਚੁੱਪ ਕਰ ਜਾ? ਗਾਲਾਂ ਕੱਢਦੀ ਹੈ ਕਿ ਬੇਵਾਰੰਡੀ, ਪਤਾ ਨਹੀਂ ਕੀ ਸੂਈ ਸੁਣੀ ਆ ਮੈਂ।
ਨਹੀਂ ਉਹ ਤਾਂ ਹੈਗੀ ਜਈ ਜੀ ਹੈਗੀ ਐ ਫਿਰ ਬਈ, ਉਹਦਾ ਤਾਂ ਸੁਭਾਅ ਹੀ ਹੈ ਯਾ।
ਹਾਂ, ਮੈਂ ਨਹੀਂ ਸੁਣਦੀ ਬਈ ਇਹ ਵਾਰ ਕਿਸੇ ਦੀ।
ਨਾ ਉਹ ਨੀ ਨਿਆਣੀ ਸੁਣਦੀ ਹੈਗੀ, ਉਹਨੂੰ ਵੀ ਤਾਂ ਇਹ ਕੁਛ ਬੋਲਦੀ ਆ।
ਆਹੋ, ਮੈਂ ਰੋਜ਼ ਸੁਣਦੀ ਹੈਗੀ।
ਕੌਣ?
ਇਹ
ਇਹ ਤਾਂ ਸੁਣਦੀ ਸੁਣਦੀ ਆ ਉਹ ਲਾਪਰੀ ਤਾਂ ਦੇਖ ਲੈ, ਸੜੀ ਜੀ ਨਾ ਹੋਵੇ ਤਾਂ ਬਹੁਤ ਗੁੱਸਾ ਚੜਿਆ ਮੈਨੂੰ, ਬਦਲੇ ਗਈ ਉੱਥੇ ਜਾ ਕੇ।
ਫਿਰ ਤੂੰ ਬਦਲ ਜਾਂਦੀ, ਤੂੰ ਉਹਨੂੰ ਮਿੱਠੀਆਂ ਮਾਰ
ਮਿੱਠੀਆਂ ਲੱਗੀ ਮਾਰਨਾ।
ਜਦ
ਲੈਂਦੀ ਦੋ।
ਕਿਉਂ ਮੈਥੋਂ ਨਹੀਂ ਪੁੱਛ ਪੁੱਛ ਹੁੰਦੀ ਬਈ ਕਿਸੇ ਦੀ।
ਜਦ ਤੂੰ ਬੇ ਦੇਖ ਜੱਸੀ, ਮੈਂ ਇਹਨੂੰ ਕਿਹਾ ਵੀ ਅਗਲੇ ਦੇ ਘਰ ਚ ਕਲੇਸ਼ ਹੋਇਆ ਆ, ਭਾਈ ਨਾ ਜਾਓ। ਉਹੀ ਲਵਪ੍ਰੀਤ ਲੈ ਕੇ ਗਈ ਆ ਨਾ, ਅਸੀਂ ਤਾਂ ਡਰਦੀਆਂ ਨਹੀਂ, ਅਸੀਂ ਤਾਂ ਐ ਨਹੀਂ ਕਰਦੀਆਂ।
ਹਾਂ,
ਨਹੀਂ ਤਾਈ,
ਆ ਮੇਰੀ ਕੁੜੀ ਨੂੰ ਵੀ ਲਾ ਕੇ ਪਿੱਛੇ ਲੱਗੀ ਕਰਾਤਾ ਨਾ ਕਲੇਸ਼ ਸਾਡੇ ਨਾਲ।
ਉੱਥੇ ਜਾ ਕੇ ਮੁੱਕਰ ਗਈ ਫਿਰ ਆਪੇ।
ਇਹਨਾਂ ਨੇ ਤਾਂ ਆਪਦਾ ਕੰਮ ਕਰਨਾ ਹੈ, ਕੰਮ ਕਰਨ ਆਉਣਾ ਭਾਈ ਇਹਨਾਂ ਨੇ ਤਾਂ, ਇਹ ਤਾਂ ਆਉਣਗੀਆਂ। ਉਹ ਤਾਂ ਹੈਗੀ ਜੀ ਜੀ ਹੈਗੀ, ਤੁਸੀਂ ਉਹਦੇ ਮਗਰ ਕਾਹਤੋਂ ਲੱਗਦੇ ਹੁੰਨੇ ਹੋ?
ਚੱਲ ਜੱਸੀ, ਮੈਂ ਤਾਂ ਕੁਛ ਨਹੀਂ ਕਹਿੰਦੀ, ਪੁੱਛ ਲੈ ਇਹਨੂੰ, ਜਾਂਦੀ ਆ ਤਾਂ ਠੀਕ ਆ, ਮੈਂ ਤਾਂ ਹੁਣ ਇਹਨੂੰ
ਕੁੜੀਏ
ਮੈਂ ਨਹੀਂ ਜਾਂਦੀ
ਕੁਛ ਨਹੀਂ ਕਹਿੰਦੀ।
ਆ ਜਾ ਭੈਣ ਬਣ ਕੇ, ਆਂਗਾ ਤੂੰ ਕਰਦੀ ਆਂ ਦੱਸ। ਉਹ ਬੈਠੀ ਹੈ Lovepreet ਵੀ ਉੱਥੇ।
ਨਾ ਬਈ, ਮੇਰਾ ਮੂਡ ਨਹੀਂ ਹੈਗਾ।
ਲੈ ਮਾਂ ਬਸ ਮੂਡ ਨਹੀਂ ਹੈਗਾ, ਜਾਣ ਕੇ ਨੀ ਜਾਂਦੀ ਹੈਗੀ ਉਹ। ਤੈਨੂੰ ਪਤਾ ਹੀ ਹੈ ਰੋਜ਼ ਤਾਂ ਉਹ ਕੰਜਰ ਕਲੇਸ਼ ਹੁੰਦਾ ਉਹਦਾ ਤਾਂ।
ਐਨੇ ਤਾਂ ਜਲੂਸ ਕੱਢਤਾ ਭਾਬੀ, ਹੁਣ ਕਿਹੜੇ ਮੂੰਹ ਨਾਲ ਜਾਊਂਗੀ ਮੈਂ?
ਉਹ ਤਾਂ ਰੋਜ਼ ਹੀ ਕਰਦੀ ਹੈ ਫਿਰ, ਤੈਨੂੰ ਪਤਾ ਤਾਂ ਹੈਗਾ ਉਹਦਾ।
ਹਾਂ ਕਰਦੀ ਐ ਇਹਨਾਂ ਸ਼ੁਕਰ ਮੈਂ ਕੁਛ ਚੱਕ ਕੇ ਨਹੀਂ ਉਹਦੇ ਮਾਰੇ ਮੱਥੇ 'ਚ।
ਹਾਂ ਮਾਰਦੀ ਫਿਰ ਵਧੀਆ ਸੀਗਾ, ਇੱਕ ਪਾਸਾ ਹੋ ਜਾਂਦਾ।
ਹੋ ਜਾਂਦਾ, ਮੈਂ ਤਾਂ ਜੇਲ੍ਹ ਕੱਟੇ ਆਉਂਗੀ ਕੋਈ ਨਾ।
ਜਾਂ ਚਲੇ ਜਾ ਹੁਣ, ਕੁੜੀ ਮਿੰਨਤਾਂ ਕਰਦੀ ਆ।
ਮੰਮੀ ਮੈਂ ਨਹੀਂ ਜਾਣਾ ਹੈਗੇ ਬਸ।
ਬਈ ਫਿਰ ਪੈਸੇ ਵੀ ਨੀ ਭਰੇ ਨੇ ਹੁਣ।
ਇਹ ਕੱਪੜੇ ਸਿੱਖੂੰਗੀ ਮੈਂ ਕਲੇਸ਼ 'ਚ, ਐਨੇ ਦਾ ਕਲੇਸ਼ ਪਾ ਕੇ ਰੱਖਦੀ ਆ ਉਹ।
ਜਦ ਤਾਂ ਕਹਿੰਦੀ ਮੇਰੇ ਦੇ ਦਿਓ ਪੈਸੇ ਪਹਿਲਾਂ, ਐਡਵਾਂਸ ਦੇ ਦਿਓ। ਹੁਣ ਤੇਰੇ ਬਾਪ ਨੇ ਦੇਖ ਲਾ ਤੇਰੇ ਛਿੱਤਰ ਮਾਰਨੇ ਨੇ, ਕਹੂਗਾ ਜਦ ਮੈਂ ਪਹਿਲਾਂ
ਇਹ ਕਿਤੇ ਹੋਰ ਲਾ ਦਿਓ, ਕਿਤੇ ਹੋਰ ਲੱਗ ਜੂੰਗੀ ਮੈਂ।
ਚੱਲ ਭਈ ਚੰਗਾ ਭੈਣੇ, ਤੇਰੀ ਮਰਜ਼ੀ ਹੈ, ਫਿਰ ਮੈਂ ਤਾਂ ਤੇਰੇ ਪੈਸੇ ਮੋੜ ਦੂੰਗੀ ਪ੍ਰੀਤ, ਜੇ ਨਹੀਂ ਆਉਣਾ ਹੈਗਾ ਦੇਖ।
ਲੱਗ ਨਾ ਪੁੱਤ, ਤੇ ਤੂੰ ਪੈਸੇ ਮੜਾਉਂਦੇ ਚੰਗੇ ਲੱਗਦੇ ਆ।
ਆਹੋ ਨਾ ਨਾ ਤਾਈ, ਲੈ ਫਿਰ ਪੈਸੇ ਤਾਂ ਮੈਂ ਮੋੜੂੰਗੀ ਹੁਣ ਮੈਂ, ਜਦੋਂ ਮਹੀਨੇ ਦੇ ਵੀ ਪੈਸੇ ਭਰਾਏ ਹੋਏ ਨਾਲ ਤੈਨੂੰ 15 ਦਿਨ ਹੋਏ ਨੇ ਸਾਰੇ।
ਕੁੜੀਏ ਮੇਰੀ ਗੱਲ ਸੁਣ ਲੈ, ਚਲੇ ਜਾ, ਉਹਦੇ ਨਾਲ ਫਾਲਤੂ ਬੋਲਣਾ ਨਹੀਂ ਹੈਗਾ, ਆਪਣਾ ਚੁੱਪਚਾਪ ਬੈਠ ਕੇ ਕੰਮ ਸਿੱਖ ਕੇ ਮੁੜਿਆ ਕਰੀ।
ਦੋਏ ਜਣੀਆਂ ਨਾ ਮੇਰੇ ਕੰਨ ਖੋਲ ਕੇ ਗੱਲ ਸੁਣ ਲਓ, ਵਗ ਤਾਂ ਮੈਂ ਜਾਨੀ ਆ, ਜੇ ਮੇਰੇ ਨਾਲ ਲੜ ਪਈ ਨਾ ਉਹ, ਮੈਂ ਚੱਕ ਕੇ ਕੁਛ ਉਹਦੇ ਮੱਥੇ 'ਚ ਮਾਰੂੰਗੀ, ਫਿਰ ਨਾ ਕਿਉਂ ਵੀ ਉਹਦਾ ਸਿਰ ਪਾੜਤਾ, ਠੀਕ ਹੈ? ਫਿਰ ਉਹ ਜੇਲ੍ਹ 'ਚ ਮੇਰੇ ਪਿੱਛੇ ਪਿੱਛੇ ਆਪੇ ਕੱਟ ਲੂੰਗੀ ਜੇਲ੍ਹ ਮੈਂ, ਪਰ ਮੈਂ ਉਹਨੂੰ ਛੱਡਦੀ ਨਹੀਂ ਹੈਗੀ।
ਹਾਏ ਹਾਏ, ਕਹਿ ਜੀ ਭਾਖਿਆ ਕਰਦੀ ਆ, ਆਪਣੇ ਬਾਪ ਨੂੰ ਜੇਲ੍ਹ ਦਿਖਾ ਦੀ ਹੁਣ ਤੂੰ।
ਬਾਪ ਨੂੰ ਨਹੀਂ ਦਿਖਾਉਂਦੀ, ਆਪ ਦੇਖ ਲੂੰਗੀ, ਪਰ ਜਿਹੀ ਜਿਹੀਆਂ ਗਾਲਾਂ ਕੱਢਦੀ ਨਾ ਮੈਥੋਂ ਨਹੀਂ ਸੁਣੀ ਜਾਂਦੀ ਮਾਂ।
ਨਹੀਂ ਉਹ ਆਪੇ ਮਰ ਜੂਗੀ ਇਹੀ ਜੀ ਬੁਰੀ ਦੇ ਕਰਨ ਵਾਲੀ, ਤੂੰ ਕਾਹਨੂੰ ਮਾਰਿਆ ਨੂੰ?
ਇਹ ਉਹ ਨਹੀਂ ਮਰਦੀ ਭਾਬੀ, ਉਹ ਨਹੀਂ ਮਰਦੀ, ਉਹ ਤਾਂ ਨਾਂ ਲੈ ਕੇ ਮਰੂਗੀ ਕਿਸੇ ਨਾ ਕਿਸੇ ਨੂੰ।
ਜੱਸੀ ਮੇਰੀ ਗੱਲ ਸੁਣ, ਜਦ ਆਪਾਂ ਗਏ ਆ, ਜੇ ਕਿਤੇ ਨਾਲ ਵਗ ਜਾਂਦੀ, ਮੈਂ ਕਹਿੰਦੀ ਐ ਉਹਨੂੰ ਧੱਕਾ ਹੀ ਦੰਦੀ ਬਚਾਉਣ ਦੀ ਜਗ੍ਹਾ।
ਦਿੰਦੀ ਮੈਂ ਤਾਂ ਕਹਿੰਨੀ ਆ।
ਵਧੀਆ ਤੀ ਫਿਰ ਦੇ ਤਾਂ ਦਿੰਦੀ ਨਾਲੇ ਹੁੰਦੀ।
ਹਾਂ
ਮੈਂ ਤੈਨੂੰ ਕਿਹਾ ਸੀ ਮੈਂ ਤੂੰ ਵੀ ਆ ਜਾਣੀ ਨਾਲੇ, ਤਾਂ ਕਹਿੰਦੀ ਮੈਂ ਜਾਂਦੀ ਨਹੀਂ ਹੈਗੀ ਉਦੋਂ।
ਆਈ ਜੀ ਦੇ ਮੈਂ ਮਕਾਨ ਨਾ ਜਾਵਾਂ।
ਜੱਸੀ, ਜਿਹੋ ਜੀ ਤੇਰੀ ਸੱਸ ਆ ਉਹ ਜਿਹੀ ਮੇਰੀ ਧੀ ਆ, ਮੈਂ ਤਾਂ ਇਹੀ ਕਹੂੰਗੀ।
ਨਾ ਇਹ ਦੱਬਦੀ ਹੈ ਨਾ ਉਹ ਦੱਬਦੀ ਹੈ, ਤਾਂ ਹੀ ਕਲੇਸ਼ ਪੈਂਦਾ ਆਪਣੇ ਘਰਾਂ 'ਚ। ਨਹੀਂ ਮਾੜਾ ਮੋਟਾ ਮਿਲ ਵਰਤ ਲਈਏ, ਨਹੀਂ ਤਾਂ ਮਿਲ ਨਹੀਂ ਹੁੰਦਾ ਹੈਗਾ।
ਤੂੰ ਮੈਨੂੰ ਉਹਦੇ ਨਾਲ ਉਹੀ ਤੁਲਨਾ ਕਰੀ ਜਾਂਦੀ ਐ।
ਮੈਨੂੰ ਲੱਗਦਾ ਆਉਣਾ ਜਾਣਾ ਵੀ ਬੰਦ ਹੋਊਗਾ ਇਸ ਹਿਸਾਬ ਨਾਲ ਜਿਵੇਂ ਇਹ ਕਲੇਸ਼ ਕਰਦੀਆਂ ਨੇ।
ਨਹੀਂ ਚੱਲ ਕੋਈ ਨਾ, ਮੈਂ ਤਾਂ ਹੀ ਕਹਿੰਦੀ ਆ ਵੀ ਉਹ ਤਾਂ ਹੈਗੀ ਜਿਹੀ ਜੀ ਹੈਗੀ, ਆਪ ਚੁੱਪ ਕਰ ਜਿਆ ਕਰੋ, ਆਪਾਂ ਤਾਂ ਸਿਆਣੇ ਆ, ਉਹ ਤਾਂ ਬੋਲੀ ਐ।
ਹੁਣ ਦੇਖ ਜੱਸੀ, ਮੈਨੂੰ ਇੰਨਾ ਬੋਲਦੀ ਆ ਪੁੱਤ ਤੇਰੇ ਸਾਹਮਣੇ, ਮੈਂ ਚੁੱਪ ਕਰ ਜਾਨੀ ਆ। ਮੈਂ ਕਹਿੰਦੀ ਲੜਾਈ ਯਾਰ ਲੱਸੀ ਦਾ ਕੀ ਵਧਾਉਣਾ ਹਨਾ।
ਹੋਰ ਇਹਨਾਂ ਨੂੰ ਬਥੇਰਾ ਕੁਛ ਬੋਲੀ ਆ ਉੱਥੇ ਖੜੀ ਨਹਿਰ ਤੇ ਹੈ, ਇਹ ਵੀ ਚੁੱਪ ਕਰਕੇ ਆ ਗਏ ਬਈ।
ਇਹ ਜੇ ਬੇਸ਼ਰਮ ਨੇ ਫਿਰੇ ਜਾਂਦੇ ਨੇ ਜਿਹੜੇ।
ਫਿਰ ਹੋਰ ਕੀ ਕਰੀਏ?
ਨਾਲੇ ਭਾਬੀ ਪਤਾ ਕੀ ਹੈ, ਮੈਂ ਤਾਂ ਸਿਰਫ ਤੇਰੇ ਕਰਕੇ ਆਉਣੀ ਆ, ਆਉਂਦੇ ਤਾਂ ਮੈਨੂੰ ਬੁੱਥੀ ਦੇਖਣੀ ਵੀ ਨਹੀਂ ਪਸੰਦ ਹੈਗੀ।
ਫਿਰ ਤੈਨੂੰ ਐਂ ਕਹਿੰਨੀ ਆ ਮੇਰੇ ਕਰਕੇ ਆਉਣਾ ਤੂੰ ਤਾਂ, ਮੇਰੇ ਕਰਕੇ ਤੂੰ ਕੰਮ ਤੇ ਲੱਗੀ ਹੈਗੀ, ਤੂੰ ਆਪਦਾ ਕੰਮ ਕਰ ਬਈ।
ਇਹ ਊਂ ਵੀ ਤਾਂ ਵਾਧੂ ਵਾਰ ਲੜਾਈ ਹੋਈ ਹੈ ਪਹਿਲਾਂ, ਕਿਤੇ ਭੱਜ ਕੇ ਆਈ ਆ। ਗੁੱਸਾ ਤਾਂ ਮੈਨੂੰ ਇਸ ਗੱਲ ਦਾ ਹੈ ਵੀ Lovepreet ਮੁੱਕਰ ਗਈ ਉੱਥੇ।
ਨਹੀਂ ਕੋਈ ਨਾ, ਉਹ ਤਾਂ ਹੈਗੀ ਜਿਹੀ ਜਿਹੀ ਹੈਗੀ, ਉਹ ਕਹਿੰਦੀ ਮੈਨੂੰ ਵੀ ਕਹਿੰਦੀ ਤੂੰ ਤਾਂ ਦੋ ਪੰਪ ਮਾਰ ਦਿਆ ਕਰ, ਫਿਰ ਕੀ ਹੋ ਜਾਊਗਾ, ਕਹਿੰਦੀ ਪਿਆਰ ਨਾਲ ਬੋਲ ਪਿਆ ਕਰ ਦੋ ਘੜੀ। ਨਾ ਮੈਂ ਮੈਥੋਂ ਤਾਂ ਭਾਈ ਬੋਲਿਆ ਨਹੀਂ ਜਾਂਦਾ ਹੈਗਾ।
ਸਟੈਂਡ ਨਹੀਂ ਹੈਗੇ ਬਾਈ ਜਨਾਨੀਆਂ ਦਾ ਅੱਜ ਕੱਲ, ਸਟੈਂਡ ਹੈ ਨਹੀਂ ਜਨਾਨੀਆਂ
ਇਹ
ਚੱਲ
ਦਾ।
Lovepreet ਥੋੜੀ ਜਿਹੀ ਤੇਜ਼ ਆ,
ਕੋਈ ਨਾ,
ਹਾਂ,
Lovepreet ਤੇਜ਼ ਆ, ਚੁਸਤ ਚਲਾਕ ਹੋਵੇ ਜਿਹੜਾ ਬੰਦਾ ਉਹੀ ਕਾਮਯਾਬ ਆ ਅੱਜ ਕੱਲ।
ਕਹਿੰਦੇ ਹੁੰਦੇ ਨਾ ਅੱਜ ਕੱਲ
ਇਹ ਹੈਗੀ ਮੇਰੀ ਹੈਗੀ ਬੋਲ ਭੜਕ, ਰੇਖ ਨਾਲ ਲੜਨ ਬਹਿ ਜਾਂਦੀ ਆ।
ਦੀਆਂ ਜਨਾਨੀਆਂ ਦਾ ਕੋਈ ਭਰੋਸਾ ਨਹੀਂ, ਕੋਈ ਪਤਾ ਨਹੀਂ ਕਿੱਥੇ ਕਦੋਂ ਸਟੈਂਡ ਡੇਗ ਜੇ। ਇਹ ਤਾਂ ਮੈਂ ਦੇਖ ਵੀ ਲਿਆ ਅੱਜ।
ਨਹੀਂ ਚੱਲ ਕੋਈ ਨਾ, ਮੈਂ ਤਾਂ ਤੇਰੇ ਨਾਲ ਆ, ਚੱਲ ਤੂੰ ਮੇਰੇ
ਹਾਂ
ਜਾਂ Lovepreet ਨੂੰ ਵੀ ਨਾ ਬੁਲਾਈ ਮੇਰੀ ਧੀ, ਜਾ ਚਲੇ ਜਾ, ਜਾਂ ਜਾਏ ਆਪਣਾ ਲਾਇਆ ਟਾਈਮ ਪੂਰਾ ਕਰਿਆ।
ਕਹਿਣ ਤੇ ਆ ਜਾ। ਹੋਰ ਆ ਜਾ, ਹੋਰ ਤੂੰ ਤਾਂ ਆਪਦਾ ਕੰਮ ਕਰਨਾ ਭੈਣੇ, ਆ ਜਾ।
ਚਲੋ, ਕਿੰਨੇ ਦਿਨ ਰਹਿ ਗਏ ਮੇਰੇ?
ਮਹੀਨਾ ਕਰਦੇ ਪੂਰਾ ਔਖੀ ਸੌਖੀ। ਨਹੀਂ 15 ਦਿਨ ਹੋ ਗਏ, 15 ਦਿਨ ਪਏ ਨੇ, ਔਖੀ ਸੌਖੀ ਕਰਦੇ ਪੂਰੇ।
15 ਦਿਨਾਂ ਚ ਤਾਂ ਬਹੁਤ ਕੁਝ ਕਰ ਦੂੰਗੀ ਮੈਂ।
ਨਹੀਂ ਕੁਛ ਮਰਜ਼ੀ ਕਰਦੀ ਆ ਜਾ।
ਜੱਸੀ ਪੁੱਤ ਨਾ ਨੇੜੇ ਨਾ ਬਿਠਾਈ,
ਨਹੀਂ ਮੈਂ ਕਦੋਂ ਨੇੜੇ ਬਿਠਾਉਣੀ, ਅੰਦਰੋਂ ਆ ਗਈ ਚੁੱਪ ਤਪੈਣੀ ਉੱਠ ਕੇ।
ਬਸ ਆਪਣਾ ਕੰਮ ਤੱਕ ਧਿਆਨ ਰੱਖੀ। ਨਾਲੇ ਮੇਰੀ ਗੱਲ ਸੁਣ ਲੈ, ਹੁਣ Lovepreet ਨਾਲ ਵੀ ਨਾ ਜ਼ਿਆਦਾ ਬੋਲੀ, ਆਪਣਾ ਬੈਠ।
ਹੁਣ ਤਾਂ ਮੈਂ ਵੀ ਨਾ ਮੂੰਹ ਲਾਵਾਂ ਸੜੀ ਜੀ ਨੂੰ।
ਠੀਕ ਆ, ਜਾ ਵਗ ਜਾ, ਹੁਣ ਨਾ ਬੋਲੀ, ਜੇ ਕੁਛ ਬੋਲੂਗੀ ਉਹ।
ਚੱਲ ਆ ਜਾ।
ਲਿਆ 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 ਬਾਵੇ, ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ। ਉਹ ਦੇਖੀ ਜਾਨਾ ਦੇਖੀ ਜਾਨਾ, ਹੁਣ ਦੱਬ ਲੈ ਇੱਧਰ ਨੂੰ, ਦੱਬ ਥੋੜੀ ਜੀ ਇੱਧਰ ਨੂੰ ਦੱਬ ਲੈ ਘੋੜਾ। ਹੈਂ ਹੈਂ ਹੈਂ, ਉਹ ਨਾਲੀ ਚ ਡੇਗੇਗਾ। ਮੈਂ ਤਾਂ ਕੰਜ ਦਾ ਖਹਿੜੇ ਪਏ ਨਾ, ਮੈਂ ਆਖਿਆ ਵੀ ਸਿੱਧੀ ਤੋਰ ਲਿਆ ਕਰ ਤੂੰ, ਹਜੇ ਬਾਈਕ ਤੇ ਇੱਥੋਂ ਲੱਗਦੀ ਨਹੀਂ ਹੈ। ਅੱਗੇ ਲੈ ਥੋੜੀ ਜੀ ਅੱਗੇ ਅੱਗੇ, ਹਾਂ ਬਸ ਐ ਕਰੀ ਆ ਇੱਧਰ ਨੂੰ, ਹਾਏ ਮੋੜ ਮਾੜੀ ਇੱਧਰ ਦੇ ਗੇੜਾ। ਬੈ ਬੈ ਆ ਗਈ ਆ ਗਈ, ਲੰਗੇ ਹੀ ਲੰਗੇ ਹੀ ਲੰਗੇ ਹੀ, ਬੈ ਰੋਕ ਦੇ ਖੰਭਾ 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 ਰੋਕ ਦੇ। ਉਤਰਿਆ ਕਿਹੜਾ
ਲੈ
ਮਸਾਂ ਲਾਈ ਐ, ਇੰਨੇ ਚਿਰ ਚ ਤਾਂ ਮੈਂ ਇੰਨੀ ਕੁ ਥਾਂ ਚ ਲਾ ਦੇਣਾ।
ਉਹ ਕੀ ਕਰਾਂ ਪਾਪਾ, ਤੂੰ ਤਾਂ ਹੁਣ ਪੁਰਾਣਾ ਡਰਾਈਵਰ ਐ, ਮੈਂ ਭਾਈ ਨਵਾਂ ਨਵਾਂ ਬਣਿਆ, ਫਰਕ ਤਾਂ ਹੁੰਦੀ ਆ ਨਾ ਪਿਓ ਪੁੱਤ ਚ।
ਓਏ ਹੈਂਡ ਕਰਨ ਲੱਗ ਜਾ ਨਾ, ਖੰਭਾ ਦੀ ਬਿਜਲੀ ਵਾਲਾ, ਕਈ ਵਾਰੀ ਗੱਡੀ ਲੱਗ ਜੇ ਹੈ।
ਉਹ ਕੁਛ ਨਹੀਂ ਹੁੰਦਾ, ਐਂ ਹੌਲੀ ਹੌਲੀ ਸਿੱਖੂੰਗਾ ਮੈਂ, ਹੈਂ ਜਾਂ ਫੜਾਇਆ ਕਰਾਂਗਾ ਮੈਨੂੰ ਵਿੱਚ ਦੀ।
ਉਹ ਸੱਚ ਆਪਾਂ ਗੱਡੀ ਤਾਂ ਲਾ ਲਈ, ਮਾੜਾ ਮੋਟਾ ਨਾਂ ਥੇ ਤਾਂ ਪੁੱਛ ਲਾਂਦੇ ਹੂੰ।
ਹਾਂ,
ਕੀ ਨਾਂ ਲੈਤਾ ਦੀ?
ਨਾ ਤਾਂ ਬੰਦੇ ਦਾ ਨਾਮ ਆ ਕਹਿੰਦੇ ਗਿੱਲ ਹੈ, ਗੇਲਾ ਕਹਿੰਦੇ ਨੇ ਵੀ ਗੇਲੇ ਕੇ ਘਰ ਲਾਉਣੀਆਂ ਨੇ।
ਕੇਲਾ ਇੱਟਾਂ ਤਾਂ ਖਰੇ ਇਹਨਾਂ ਦੀ ਆਈਆਂ ਹੋਈਆਂ ਨੇ ਉਰੇ ਯਾਰ।
ਆਹ ਦੇਖੋ ਸ਼ਰੇਆਮੀ ਪਤਾ ਹੈ, ਇੱਟਾਂ ਪਈਆਂ ਨੇ ਇਹਨਾਂ ਦੇ ਘਰ ਹੀ ਹੋਊਗਾ।
ਚੱਲ ਪਤਾ
ਹੈ ਤੂੰ ਫੋਨ ਮਾਰ, ਮੈਂ ਲੇਬਰ ਨੂੰ ਮਾਰਨ ਹਾਕ ਮਾੜਾ ਜਿਹਾ, ਚਾਹ ਹੀ ਪੀਂਦੀ ਹੈ।
ਮਾਰਦੇ ਆ ਬੋਲ ਫੇਰ। ਆ ਲੇਬਰ ਨੂੰ ਕਰ ਕੰਡੇ ਤੇ ਕਹਿ ਚਾਚੂ ਬਣਾਉਣੇ ਲਾ ਦਿਓ ਭਾਈ, ਮੈਨੇ ਪੁੱਛ ਲਾ ਮਾੜਾ ਜਿਹਾ ਹੈ ਨੌ ਥੇ।
ਮੈਂ ਕਰਦਾ ਕੰਮ, ਇਹਨੇ ਫੋਨ ਦੇਖ ਲੈ ਕਿਹਦਾ ਗਿਆ। ਓ ਆਇਓ ਆਇਓ, ਪੀ ਲਈ ਚਾਹ।
ਓ ਭਾਈ ਜਵਾਕ, ਓ ਭਾਈ ਜਵਾਕ,
ਆਹ ਕੌਣ ਆ ਗਿਆ ਹੁਣ? ਸਿਖਰ ਦੁਪਹਿਰੇ ਨਾ ਟਿਕਦੇ ਨਾ ਟਿਕਣ ਦਿੰਦੇ। ਵੇ ਖੋਲਦੀ ਆ ਵੀਰ।
ਖੋਲੋ ਭਾਈ ਖੋਲੋ।
ਹਾਂ, ਕੌਣ ਵੀਰ?
ਕੀ ਨਾਮ ਆ ਭਾਈ ਤੁਹਾਡਾ?
ਪਹਿਲਾਂ ਮੈਨੂੰ ਐਂ ਦੱਸ, ਮੇਰਾ ਨਾਂ ਪੁੱਛ ਕੇ ਤੂੰ ਦੱਸ ਕੀ ਲੈਣਾ ਹੈਗਾ? ਹੈ ਕੌਣ ਹੈ ਤੂੰ?
ਓਏ ਹੈ ਕੌਣ ਆ? ਡਿਲੀਵਰ ਆ, ਅਸੀਂ ਤਾਂ ਗੱਡੀ ਲੈ ਕੇ ਆਏ ਆ, ਇੱਟਾਂ ਲਾਉਣੀਆਂ ਨੇ ਭਾਈ।
ਅੱਛਾ ਇੱਟਾਂ, ਮੇਰਾ ਨਾਮ ਤਾਂ ਗੇਲੋ ਹੈ।
ਖੇਲੋ?
ਹਾਂ।
ਆ ਨਾਮ ਤਾਂ ਇਹੀ ਦੀ ਕੰਜਰ ਦੇ ਨੇ ਬੁੜੀ ਦਾ ਨਾਮ ਹੀ ਦੱਸਤਾ ਹੈ।
ਅੱਛਾ, ਇੱਟਾਂ ਲੈ ਕੇ ਆਏ ਹੋ?
ਹਾਂ ਹਾਂ ਹਾਂ।
ਅੱਛਾ, ਫਿਰ ਕੋਈ ਗੱਲ ਨਹੀਂ। ਬੁੜੀ ਦਾ ਨਾਮ ਕਿਵੇਂ ਲੈ? ਗੇਲੋ ਨਾਮ ਤੇ ਦੱਸਿਆ ਹੋਣਾ ਕਿਸੇ ਨੇ।
ਹਾਂ ਹਾਂ, ਆਈ ਤੀ ਕੁਛ ਆਇਆ ਜਾ।
ਹਾਂ, ਕੋਈ ਨਾ ਕੋਈ ਨਾ, ਆ ਤੁਸੀਂ ਸਾਈਡ ਤੇ ਕਰਕੇ ਨਾ ਇੱਥੇ ਜਗ੍ਹਾ ਹੈ ਜਿਹੜੀ, ਆ ਇੱਥੇ ਲਾ ਦਿਓ।
ਹਾਂ, ਗੱਡੀ ਦਾ ਲਾਤੀ ਇੱਥੇ ਹੀ ਦੱਬ ਕੇ ਜੇ। ਆ ਜਾ ਬਾਬੇ, ਇਹੀ ਆ ਓਏ, ਸਾਹਮਣੇ ਐ।
ਕੁੜੇ ਗੇਲੋ, ਤੂੰ ਕੀ ਭਾਲਦੀ ਆ?
ਲੰਘਿਆ ਲੰਘਿਆ।
ਹਰੀ ਚਿੱਟਾ ਮਿਲਣ ਲੱਗ ਰਹੀ ਨੇ 6-7 ਹਜ਼ਾਰ ਨੂੰ ਇੱਟ ਹੈ। ਆ ਜਾ ਵੀਰੇ, ਆ ਜਾ।
ਸਾਨੂੰ ਕਿਹਾ ਕੁਛ ਆ?
ਨਹੀਂ ਨਹੀਂ, ਸਾਨੂੰ ਨਹੀਂ ਕਿਹਾ, ਮੈਂ ਤਾਂ ਐਂ ਕਹਿੰਦੀ ਸੀ ਅੱਜ ਮਹਾ ਚਾਹ ਪਾਣੀ ਪੀ ਕੇ ਜਾਇਓ।
ਬੰਦੇ ਦੀ ਘੱਟ ਚੱਲਦੀ ਹੂ।
ਹਾਂ, ਬੰਦਾ ਤਾਂ ਮੈਂ ਹੀ ਆ ਵੈਸੇ ਫਿਰ ਪਤਾ ਹੀ ਆ।
ਅੱਛਾ, ਤਾਂ ਹੀ ਤੁਹਾਡਾ ਹੀ ਨਾਂ ਲੈਤਾ ਹੈਰਾ।
ਹਾਂ, ਮੁੰਡਾ ਮੇਰਾ ਬਾਹਰ ਜਾ ਰਿਹਾ ਹੈਗਾ।
ਕੋਈ ਨਹੀਂ ਕੋਈ ਨਹੀਂ, ਲੈ ਲੇਬਰ ਲਾਤੀ ਮੈਂ ਪਾਪਾ।
ਲਾਤੀ ਬਸ, ਠੀਕ ਆ, ਸਹੀ ਆ।
ਹਾਂ ਹਾਂ, ਲੇਬਰ ਲਾਤੀ, ਉਹਦੇ ਲਾ ਦਿੰਨੇ ਆ।
ਇੱਥੇ ਇੱਥੇ ਹੀ ਲਾਉਣੀਆਂ ਨੇ।
ਹਾਂ, ਆ ਜਾਓ ਆ ਜਾਓ, ਚਾਹ ਪਾਣੀ ਪੀ ਕੇ ਜਾਇਓ ਤੁਸੀਂ, ਰੋਟੀ ਟੁੱਕ ਖਾਣਾ ਜੇ ਉਹ ਵੀ ਖਾ ਜਾਓ।
ਹੋਰ ਹਾਂ ਜੀ ਹਾਂ, ਸਾਰਾ ਕੁਝ।
ਹਾਂ ਨਾ, ਪੁੰਨ ਹੁੰਦਾ ਹੈਗਾ ਹੈ ਨਾ।
ਹੋਰ
ਆ ਖਾਵਾਂਗੇ ਖਾਵਾਂਗੇ।
ਹਾਂ, ਆ ਪੱਖੇ ਥੱਲੇ ਆ ਜਾਓ, ਗਰਮੀ ਹੈ ਇੱਥੇ।
ਆ ਗਈ ਆ ਗਈ ਆ ਗਈ ਆ ਗਈ। ਬੱਤਾ ਨਾ ਮੰਗਾ ਲਈਏ, ਐਂ ਕਹਿਣਾ ਬੱਤਾ ਨਾ ਮੰਗਾ ਲਈਏ,
ਹੈ ਹਾਂ, ਕਿਹੜਾ ਓਏ?
ਕਾਲਾ ਬੱਤਾ। ਹੈਂ, ਥੋੜਾ ਥੋੜਾ
ਹੈ ਚੱਲ ਫਿਰ ਆ ਜਾ ਪੱਖੇ ਥੱਲੇ ਦਾ ਬਾਈ ਜੀ ਏ।
ਆ ਜਾ ਆ ਸੀ ਫਿਰ ਪਾਪਾ।
ਚੱਲ ਗੇਰਾ।
ਆ ਜਾ ਆ ਜਾ, ਹਿੰਮਤ ਨਾਲ ਆ ਜਾ, ਔਰ ਗਰਮੀ ਬਹੁਤ ਆ ਨਾ ਫਿਰ।
ਲੈ ਹੋ ਗਈ ਤਰਪਾਈ ਤੇ ਤੂੰ ਕੱਚੀ ਰੇੜ ਦੇੜਤੀ।
ਆਹੋ ਭਾਬੀ, ਥੋੜੀ ਜਿਹੀ ਰਹਿ ਗਈ।
ਆਹ ਕੌਣ ਨੇ ਕੁੜੇ?
ਇੱਟਾਂ ਵਾਲੇ ਆ ਭਾਈ,
ਆਪਾਂ ਇੱਟ ਵਾਲੇ ਕਾਹਨੂੰ ਆ, ਆਪਾਂ ਤਾਂ ਡਰਾਈਵਰ ਆ।
ਡਿਲੀਵਰਾ ਡਿਲੀਵਰਾ। ਇੱਟਾਂ ਲਾਹੀ ਜਾਂਦੇ ਨੇ ਭਾਈ, ਇੱਟਾਂ ਆਈਆਂ ਨੇ ਤੁਹਾਡੇ।
ਪਰਲਾ ਤਾਂ ਦੇਖ ਕਹੇ ਜੇ ਚੀਰ ਕੱਢੀ ਫਿਰਦਾ।
ਚੀਰ ਕੱਢ ਰੱਖਿਆ ਸਿੱਧਾ ਕੁੜੇ।
ਨਾ ਇਹ ਚੀਰ ਕੱਢਿਆ ਕਿੰਨਾ ਸੋਹਣਾ ਲੱਗਦਾ, ਦੇਖ ਕਿਵੇਂ ਟੇਢਾ ਖੜਾ।
ਬੌਲੇ ਨੇ ਜਵਾਕ, ਹੱਸਦੇ ਨੇ।
ਆ ਕੀ ਦੰਦ ਕੱਢਿਆ? ਨਾਲੇ ਸਿਰ ਢੱਕ ਲਓ, ਦੇਖ ਤਾਂ ਲਓ ਬਾਹਰੋਂ ਕੋਈ ਆ ਗਿਆ।
ਬਾਹਰੋਂ ਇਹ ਤਾਂ ਲੱਗਦੇ ਨਹੀਂ।
ਲਿਆ ਗੇਲ।
ਚੁੱਪ ਕਰ ਜੋ।
ਮੈਨੂੰ ਤਾਂ ਇਹ ਲੱਗਦਾ ਵੀ ਕਿਸੇ ਖੱਲਾ ਖੂੰਜੇ ਚੋਂ ਨਿਕਲ ਕੇ ਆਏ ਹੁੰਦੇ ਨੇ।
ਆਪਣੀ ਨੇ ਗੇਲ ਜਵਾਕ ਇਹ ਤਿੰਨੇ।
ਆਪਣੇ ਕੀ ਮਤਲਬ ਤੁਹਾਡਾ?
ਮਹਾ ਜੀ ਤੁਹਾਡੀ ਨੇ।
ਹਾਂ, ਆ ਜਿਹੜੀ ਵਿਚਾਲੇ ਹੈ ਇਹ ਤਾਂ ਮੇਰੀ ਨੂੰਹ ਹੈ, ਆ ਰਿਸ਼ਤੇਦਾਰੀ ਚੋਂ ਆਈ ਹੋਈ ਹੈ, ਉਹ ਮੇਰੀ ਜੇਠ ਦੀ ਕੁੜੀ ਹੈ।
ਅੱਛਾ
ਮੈਂ ਨਾਨਕੇ ਰਹਿਣੀ ਆ ਆਪਣੇ।
ਅੱਛਾ ਭਾਈ ਅੱਛਾ।
ਤੁਸੀਂ ਕੰਮ ਕਰ ਲਓ ਆਪਦਾ।
ਚਲੋ ਕੰਮ ਕਰੋ ਤੁਸੀਂ ਤਾਂ। ਹੋਰ
ਤੁਸੀਂ ਤਾਂ ਦੋਨੇ ਹੋ ਗਏ ਲੈ।
ਤਵੀਤ ਵਾਲੇ ਦੇ ਕਨੀ ਝੱਕੀ ਜਾਂਦਾ।
ਹਾਂ, ਸੱਸ ਨੂੰ ਹਾਂ ਅਸੀਂ ਦੋ ਹੀ ਰਹਿੰਦੇ ਆ। ਮੁੰਡਾ ਮੈਂ ਦੱਸਿਆ ਸੀ ਉਹ ਮੇਰਾ ਬਾਹਰ ਜਾ ਰਿਹਾਗਾ, ਬਾਹਰੇ ਰਹਿੰਦਾ ਹੈਗਾ।
ਅੱਛਾ, ਘਰ ਵਾਲਾ ਤੁਹਾਡੇ?
ਘਰ ਵਾਲਾ ਤਾਂ ਬਸ ਕੀ ਦੱਸਾਂ ਹੁਣ, ਹੈ ਨੀ ਗਾ, ਉਹ ਤਾਂ ਰੱਬ ਨੂੰ ਪਿਆਰਾ ਹੋ ਗਿਆ।
ਅੱਛਾ, ਚਲੋ ਮਾੜੀ ਗੱਲ ਹੈ ਭਾਈ।
ਹੋਰ।
ਮੇਰੇ ਵੀ ਘਰੋਂ ਬਾਵੇ ਦੀ ਮੰਮੀ ਸਮਝਾ, ਬਾਵਾ ਨਿਆਣੀ ਤੇ ਉਹ ਵੀ ਤੁਰ ਗਈ, ਸੁਰਗਵਾਸ ਹੋ ਗਈ।
ਅੱਛਾ।
ਅੱਛਾ, ਇਹਦਾ ਮਤਲਬ ਤੁਹਾਡਾ ਮੁੰਡਾ ਹਜੇ ਤੱਕ ਕੁਵਾਰਾ ਹੈ? ਹਾਂ।
ਹਾਂ ਹਾਂ ਗੁੱਡੀ, ਕੁਮਾਰੀਆਂ ਪਈ ਦੋਨੇ ਹੁਣ ਤਾਂ।
ਹੈਂ?
ਆ ਤੁਸੀਂ ਕੀ ਕਹੀ ਜਾਂਦੇ ਹੋ ਬਈ? ਇਹਦਾ ਮਤਲਬ ਇਹ ਤੇਰਾ ਮੁੰਡਾ ਨਹੀਂ ਹੈਗਾ?
ਉਹ ਹੈ ਤਾਂ ਗੇਲ ਮੇਰੀ ਐ, ਫਿਰ ਉਹ ਤਾਂ ਹੁਣ ਮੰਨ ਲਾ ਵੀ ਸਾਲ ਕੀ ਹੋਇਆ ਤੀ ਵਿਆਹ ਨੂੰ ਸਾਡੇ ਨੂੰ, ਜਦ ਤੁਰ ਗਈ ਤੀ ਉਹ।
ਮਾਮੀ ਨੂੰ ਗੇਲ ਕਾਹਤੋਂ ਕਹਿੰਦਾ ਹੈ?
ਕੀ ਪਤਾ।
ਸਾਰੀ ਉਮਰ ਮਤਲਬ ਮੇਰੀ ਤਾਂ ਕੁਵਾਰੇ ਦੀ ਲੰਘੀ ਲਾ ਲਾ।
ਫਿਰ ਉਹ ਕੁਮਾਰਾ ਨਹੀਂ ਕਿਹਾ ਕਰਦੇ, ਉਹਨੂੰ ਰੰਡਾ ਕਿਹਾ ਕਰਦੇ ਨੇ।
ਸਾਡੇ ਕੁਮਾਰਾ ਕਹਿੰਦੇ ਆ।
ਛੜਾ ਆਖਦੇ ਨੇ ਸਾਡੇ ਤਾਂ।
ਹਾਂ,
ਛੜਾ ਤਾਂ ਉਹ ਹੁੰਦਾ ਨੀ ਜਿਹਦਾ ਵਿਆਹ ਹੋਇਆ ਹੀ ਨਹੀਂ ਹੁੰਦਾ ਹੈਗਾ।
ਵਿਆਹ ਨਹੀਂ ਹੋਇਆ ਹੁੰਦਾ, ਉਹਨੂੰ ਰੰਡਾ ਕਹਿੰਦੇ ਹੁੰਦੇ ਨੇ
ਉਹ ਹੁੰਦਾ ਹੈ।
ਉਹਦਾ ਐਡਾ ਤਾਂ ਬਰਾਬਰ ਦਾ ਤਾਂ ਪੁੱਤ ਹੋ ਰਿਹਾ ਹੈ।
ਬਈ।
ਆਹੋ, ਉਹਦੇ ਘਰ ਵਾਲੀ ਮੁੱਕੀ ਹੋਈ ਹੈਗੀ।
ਨਾਲੇ ਮੇਰੀ ਗੱਲ ਸੁਣ, ਜਿਹੇ ਜਿਹੇ ਇਹਨਾਂ ਦੇ ਲੱਛਣ ਨੇ ਨਾ ਭਾਬੀ, ਇਹਨਾਂ ਨੂੰ ਕੁੜੀ ਦੇਣੀ ਵੀ ਨਹੀਂ ਕਿਸੇ ਨੇ।
ਇਹਨਾਂ ਨੂੰ ਕੀ, ਉਹਨੂੰ ਕੱਲੇ ਐਨਕ ਵਾਲੇ ਨੂੰ ਨੀ ਕੁੜੀ ਦੇਣੀ ਕਿਸੇ ਨੇ, ਤਵੀਤ ਵਾਲੇ ਨੂੰ ਤਾਂ ਦੇ ਦੇਣਗੇ। ਦੇਖ ਤਾਂ ਸਹੀ ਕਿੰਨਾ ਸੋਹਣਾ ਲੱਗਦਾ ਹੈ।
ਬੋਲੀ ਲੈ, ਤੈਨੂੰ ਸੋਹਣਾ ਕਿਹੜੇ ਪਾਸੇ ਲੱਗਦਾ? ਮੈਨੂੰ ਤਾਂ ਨਾ ਦੋਏ ਬਾਪ ਪੁੱਤ ਚੁਰਲੂ ਲੱਗਦੇ ਨੇ ਸਿਰੇ ਦੇ।
ਕੱਲਾ ਬਾਪ ਪੁੱਤ ਨਹੀਂ।
ਉਹ ਗੁੱਡੀ ਨਹੀਂ, ਫੋਟੋ ਪਾਰਖੀ ਅਸੀਂ ਦੋਨਾਂ ਦੀ ਭਈ, ਮੈਨੂੰ ਪਸੰਦ ਜ਼ਿਆਦੇ ਕਰਦੇ ਨੇ ਲੋਕ।
ਉਹੀ ਭਕਾਈ ਮਰੀ ਜਾਣਾ ਤੂੰ, ਮੇਰਾ ਘਰ ਬਸਣ ਦੇ ਦੇ।
ਕਿੱਥੇ ਫੋਟੋ ਪਾਤੀ ਉਹਨਾਂ ਨੇ?
ਫਿਰ ਮੈਂ ਤਾਂ ਸਹੀ ਤਾਂ ਦੱਸਿਆ ਯਾਰ, ਮੈਨੂੰ ਲੇਕ ਵੱਧ ਕਰਦੇ ਨੇ ਲੋਕ।
ਠੀਕ ਆ, ਕਰਦੇ ਹੋਣਗੇ ਲੀਕ ਤੈਨੂੰ, ਬੋਲੀ ਜਾਂਦੇ।
ਕੁੜੀਏ, ਤੂਰਾਂ ਕੀ ਬੁੱਥਾ ਚੱਕਿਆ, ਕੰਮ ਕਰ ਆਪਦਾ।
ਕਰਾ ਲਈ ਬੇਇੱਜ਼ਤੀ, ਚੰਗੀ ਰਹੀ ਹੁਣ।
ਹੋਰ ਤੂੰ ਉਹਦੇ ਕੋਲ ਕਾਹਤੋਂ ਝੱਕੀ ਜਾਂਦੀ ਆ?
ਬਾਪੂ ਜੀ, ਇੱਕ ਗੱਲ ਕਹਿੰਦੀ ਸੀ ਮੈਂ ਵੀ ਜਹੀਆਂ ਤੁਹਾਡੀਆਂ ਬੂਥੀਆਂ ਨੇ ਨਾ, ਤੁਹਾਨੂੰ ਕੁੜੀ ਤਾਂ ਕੋਈ ਦਿੰਦਾ ਨਹੀਂ ਨਾ।
ਹਾਂ,
ਤੁਹਾਨੂੰ ਕੁੜੀ ਕੌਣ ਕਿਉਂ ਕਿਉਂ ਦਊਗਾ ਬਈ? ਤੁਹਾਡੇ ਕਿਹੜੇ ਟਰੱਕ ਚੱਲਦੇ ਨੇ?
ਹੋਰ ਕੀ ਆ ਕੁੜੇ, ਘੋੜਾ ਤਾਂ ਕਿੱਡਾ ਖੜਿਆ ਬਾਈ ਟਾਇਰਾ, ਟਰੱਕ ਤਾਂ ਛੋਟੇ ਛੋਟੇ ਹੁੰਦੇ ਨੇ।
ਤੁਹਾਡੇ ਸੱਚੀ ਟਰੱਕ ਚੱਲਦੇ ਨੇ?
ਹਾਂਜੀ ਹਾਂਜੀ, ਆਪਣੇ ਸੁੱਖ ਨਾਲ ਦੋ ਦੋ ਟਰੱਕ ਨੇ, ਇੱਕ ਆਪਾਂ ਘੋੜਾ ਰੱਖਿਆ ਇੱਟਾਂ ਢੋਣ ਵਾਸਤੇ ਉਹ ਵੀ।
ਤੂੰ ਕਿੱਥੇ ਜਾਂਦੀ ਆ ਹੁਣ?
ਹਾਏ ਸੱਚੀਓ?
ਹੋਰ।
ਮੈਂ ਤਾਂ ਨਾ ਆਪਦੇ ਮੰਮੀ ਹੋਰਾਂ ਨੂੰ ਸ਼ੁਰੂ ਤੋਂ ਇਹੀ ਗੱਲ ਕਹਿੰਦੀ ਆ ਵੀ ਮੰਮੀ, ਮੈਂ ਤਾਂ ਟਰੱਕ ਵਾਲੇ ਡਰਾਈਵਰ ਨਾਲ ਵਿਆਹ ਕਰਾਉਣਾ, ਮੈਨੂੰ ਤਾਂ ਬਲਾ ਹੀ ਪਸੰਦ ਨਹੀਂ। ਤੇ ਮੈਂ ਕਹਿੰਦੀ ਹੁੰਦੀ ਆ ਜੀ ਵੀ ਮੈਨੂੰ ਤਵੀਤ ਵਾਲਾ ਮੁੰਡਾ ਤੇ ਡੇਡੇ ਵਾਲਾ ਮੁੰਡਾ ਬਹੁਤ ਪਸੰਦ ਹੈ।
ਕੁੜੀਓ, ਚੁੱਪ ਕਰਕੇ ਬਹਿ ਜਾਓ, ਤੋੜਦੀ ਆ ਤੁਹਾਡਾ ਡੋਲਾ, ਲੱਗਦੀ ਟੇਢੇ ਵਾਲਾਂ ਦੀ।
ਲੈ ਚਾਚੀ, ਮੈਂ ਐ ਥੋੜੀ ਕਹਿੰਦੀ ਆ ਵੀ ਇਹ ਝੁੱਲੂ ਜੇ ਨਾਲ ਵਿਆਹ ਕਰਾਉਣਾ। ਮੈਂ ਤਾਂ ਐ ਕਹਿੰਦੀ ਸੀ ਵੀ ਮੈਨੂੰ ਤਾਂ ਟਰੱਕਾਂ ਵਾਲੇ ਬਹੁਤ ਪਸੰਦ ਨੇ, ਜਦੋਂ ਮੈਂ ਵਿਆਹ ਕਰਾਉਂਗੀ ਨਾ, ਟਰੱਕ ਡਰਾਈਵਰ ਨਾਲ ਹੀ ਕਰਾਉਂਗੀ।
ਤੇ ਮੈਂ ਜਦੋਂ ਕਰਾਉਂਗੀ ਤਵੀਤ ਵਾਲੇ ਨਾਲ, ਤੇ ਟੇਢਾ ਚੀਰ ਕੱਢਦਾ ਹੋਵੇ ਜਿਹੜਾ ਮੁੰਡਾ, ਚਾਦਰਾ ਲਾਉਂਦਾ ਹੋਵੇ, ਚਿੱਟਾ ਕੁੜਤਾ ਪਾਉਂਦਾ ਹੋਵੇ।
ਗਿੱਲ, ਤੁਹਾਡੀ ਵਾਰੀ ਆ ਭਾਈ, ਤੁਸੀਂ ਦੱਸੋ ਹੁਣ।
ਕੀ ਬੋਲੀ ਜਾਨੀ ਐ?
ਪਹਿਲੀ ਗੱਲ ਤਾਂ ਮੇਰਾ ਨਾਮ ਗੇਲੋ ਹੈ, ਗੇਲ ਨਹੀਂ ਹੈਗਾ। ਦੂਜੀ ਗੱਲ ਵੀਰ, ਮੈਨੂੰ ਐਂ ਦੱਸਾ, ਕਿਹੜੀ ਰਿਸ਼ਤੇਦਾਰੀ ਕੱਢਣ ਲੱਗਿਆ ਤੂੰ ਮੇਰੇ ਨਾਲ? ਜਦੋਂ ਦਾ ਆਇਆ ਉਦੋਂ ਦਾ ਗੇਲ ਗੇਲ ਕਰੀ ਜਾਂਦਾ, ਮੈਂ ਕਦੋਂ ਦੀ ਦੇਖੀ ਜਾਂਦੀ ਆ ਤੇਰੇ ਮੂੰਹ ਕਣੀ।
ਮੰਮੀ, ਕਿੱਥੋਂ ਚੱਕ ਕੇ ਲਿਆਈ ਇਹਨਾਂ ਦੋਨਾਂ ਜਾਣਿਆਂ ਨੂੰ ਤੂੰ?
ਨਹੀਂ, ਚੱਕਣ ਨੂੰ ਮੈਂ ਕਿਹੜਾ ਇਹਨਾਂ ਨੂੰ ਗੋਦੀ ਚੱਕ ਲਿਆਈ? ਇੱਟਾਂ ਵਾਲੇ ਨੇ ਇਹ, ਹੁਣ ਇਹਨਾਂ ਨੇ ਆਣਾ ਤਾਂ ਹੈਗਾ ਤੇ ਪਾਣੀ ਧਾਣੀ ਪੀਣਾ।
ਹੈਂ, ਇੱਟਾਂ? ਕਿਹੜੀਆਂ ਇੱਟਾਂ ਮੰਮੀ? ਆਪਣੇ ਦੇਖ ਤਾਂ ਗਏ ਸੀ ਇੱਟਾਂ, ਪਹਿਲਾਂ ਪੂਰੀਆਂ ਹੋ ਗਈਆਂ ਆਪਣੀਆਂ ਇੱਟਾਂ ਤਾਂ।
ਨਹੀਂ, ਜਦੋਂ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ ਨਾ, ਤਾਂ ਵਿੱਚ ਨਹੀਂ ਬੋਲੀਦਾ ਹੁੰਦਾ, ਚੁੱਪ ਰਿਹਾ ਕਰ।
ਕਿਹੜੀਆਂ ਇੱਟਾਂ? ਨਾ ਬਈ, ਇਹ ਤਾਂ ਡਿੱਗਿਆ ਨਹੀਂ ਸੀ ਪਹਿਲਾਂ।
ਉਹ ਗੁੱਡੀ ਥੋੜੀਆਂ ਨੇ ਉਹ, ਮੈਂ ਦੇਖੀਆਂ ਨੇ ਭਾਈ ਬਾਹਰ ਚ।
ਮੈਨੂੰ ਐਂ ਦੱਸ, ਤੈਨੂੰ ਇਹ ਸਿੱਧਰੇ ਲੱਗਦੇ ਨੇ ਵੀ ਆਪਦੇ ਆਪ ਆ ਜਾਣਗੇ? ਜੇ ਇੱਟਾਂ ਡਗਾਈਆਂ ਨੇ ਅਗਲੇ ਤਾਂ ਆਏ ਨੇਗੇ।
ਇਹਨਾਂ ਦੀ ਨਿਗਾਹ ਤਾਂ ਹੋਰ ਪਾਸੇ, ਇੱਟਾਂ ਵਾਲਾ ਕੰਮ ਤਾਂ ਕੋਈ ਨਹੀਂ ਲੱਗਦਾ ਇਹਨਾਂ ਦਾ ਮੈਨੂੰ।
ਚਾਚੀ, ਗੁੱਸਾ ਨਾ ਕਰੀ, ਮੈਂ ਤਾਂ ਸੱਚੀ ਸਿੱਧਰੀ ਲੱਗਦੀ।
ਚੱਲ ਕੋਈ ਨਾ, ਆਪਾਂ ਨੂੰ ਕੀ ਲੈਣਾ, ਅਗਲੇ ਆਪਦੇ ਘਰੇ ਠੀਕ ਆ, ਆਪਾਂ ਆਪਣੇ ਘਰੇ ਠੀਕ ਆ। ਆਪਾਂ ਨੇ ਇੱਟਾਂ ਡਗਾਣੀਆਂ ਸੀ, ਇੱਟਾਂ ਡਗਾ ਲਈਆਂ।
ਇੱਕ ਮਿੰਟ ਜੀ, ਫੋਨ ਆ ਗਿਆ ਸਾਨੂੰ।
ਐਡਾ ਘੋੜਾ ਲਈ ਫਿਰਦੇ ਆ ਭਾਈ, ਛੱਤਰੀ ਲੱਗਣੀ ਸੀ।
ਹੈਲੋ, ਹਾਂ ਹਾਂ ਬਾਈ, ਉਹ ਇਸ ਤਾਂ ਬਾਈ ਪਹੁੰਚੇ ਬੈਠੇ ਆ ਪਿਓ ਪੁੱਤ, ਇੱਟਾਂ ਲੇਬਰ ਲਾਹੁਣ ਲੱਗ ਰਹੀ ਆ, ਚਾਹ ਪਾਣੀ ਪੀ ਲਿਆ ਸੀ। ਹਾਂ, ਕੀ? ਉਹ ਤੁਹਾਨੂੰ ਗਲਤਫਹਿਮੀ ਹੋਈ ਆ, ਗੇਲਾ ਨਹੀਂ ਗੇਲੋ ਨਾਮ ਹੈ। ਹਾਂ, ਅੱਜ ਤਾਂ ਚਾਹ ਪਾਣੀ ਵੀ ਪੀ ਲਿਆ ਬਾਈ, ਮੇਰੇ ਭਾਪੇ ਨਾਲ ਗੱਲ ਕਰ ਲਓ।
ਕੌਣ ਹੈ ਬਾਈ? ਉਰਾ ਕਰਾ ਗੱਲ ਯਾਰ।
ਚਾਹ ਪਾਣੀ ਕਦੋਂ ਦਿੱਤਾ ਇਹਨਾਂ ਨੇ?
ਹੈਲੋ, ਹਾਂਜੀ, ਇਹ ਤਾਂ ਕੌਣ ਵੇਲੇ ਦੇ ਬੈਠੇ ਆ ਇੱਥੇ? ਉਹ ਕਿਹਦੇ? ਉਹ ਗੇਲਾ ਕਾਹਨੂੰ ਆ ਭਾਈ, ਗੇਲੋ ਆ, ਇਸਤਰੀ ਆ ਇਸਤਰੀ। ਹਾਂ, ਹੈ? ਉਹ ਨਹੀਂ ਮਹਾ ਬੰਦਾ ਨਹੀਂ ਹੈਗਾ, ਤੁਹਾਨੂੰ ਭੁਲੇਖਾ ਪੈ ਗਿਆ, ਬੁੜੀ ਐ। ਹੈ ਬਾਬੇ ਓਏ, ਇਹਦਾ ਕਹਿੰਦੇ ਗੇਲਾ ਹੈ, ਬੰਦਾ ਹੈ।
ਓਏ ਓਏ।
ਮਾਮੀ, ਤੁਸੀਂ ਅੰਤਾਂ ਦੀਆਂ ਤਾਂ ਮੂਹਰੇ ਇੱਟਾਂ ਡਗਿਆ ਰੱਖੀਆਂ ਨੇ, ਇਹ ਹੋਰ ਕਿਸੇ ਦੇ ਜਾਂਦੇ ਹੋਣਗੇ, ਉਰੇ ਲਾ ਕੇ ਇੱਟਾਂ ਲੱਗਦਾ ਹੈ।
ਮੈਨੂੰ ਲੱਗਦਾ ਤਾਂ ਗੇਲੇ ਚਾਚੇ ਕੇ ਆਏ ਸੀ।
ਗੇਲਾ ਵੀ ਹੋ ਰਿਹਾ ਭਾਈ ਕੋਈ।
ਹੋਰ ਬਾਪੂ ਜੀ।
ਹੋਰ ਬਾਪੂ ਹੈਗਾ।
ਉਹ ਕਾਹਨੂੰ ਹੀ ਮਾਰੀ ਜਾਂਦੀਆਂ ਨੇ, ਇਹ ਤਾਂ ਪੱਕਾ ਹੀ।
ਹੁਣ ਫਿਰ
ਫੋਨ ਤਾਂ ਮੈਂ ਕੀਤਾ ਭਲਾ ਹੈ।
ਨਾ ਤੂੰ ਕਦੋਂ ਕਰਤਾ ਮੰਮੀ?
ਹੁਣ ਮੈਂ ਤੈਨੂੰ ਫੋਨ ਪੁੱਛ ਕੇ ਕਰੂੰਗੀ ਵੀ ਫਿਰ ਮੈਂ ਇੱਟਾਂ ਮੰਗਾਣੀਆਂ ਨੇ, ਫੋਨ ਕਰਾਂ ਜਾਂ ਨਹੀਂ ਕਰਾਂ? ਹੈ,
ਨਾ ਤੇਰੇ ਕੋਲ ਕਿੱਥੋਂ ਆ ਗਏ ਪੈਸੇ?
ਲੈ ਪੈਸੇ ਕਦੋਂ ਦੇ ਭਰਤੇ, ਹੁਣ ਮੈਂ ਤੈਨੂੰ ਦਊਂਗੀ ਹਿਸਾਬ ਕਿਤਾਬ ਕਰਦਾ ਹੈ।
ਕੰਮ ਤਾਂ ਗਲਤ ਹੋ ਗਿਆ।
ਲੈ
ਤੇ ਹੁਣ ਓਏ
ਬਾਹਰੇ ਚੱਲ ਮਾੜਾ ਜਿਹਾ।
ਇੱਟਾਂ ਤਾਂ ਲਾਤੀਆਂ ਹੋਣੀਆਂ ਹੁਣ।
ਵਕਤ ਆ, ਚੱਲ ਮਾੜਾ ਜਾ, ਗੱਲ ਕਰਨੀ ਹੈ ਪੜਦੇ ਵਾਲੀ ਹੈ, ਪੜਦਾ ਪਾ ਕੇ ਕਰਨੀ ਪਊ।
ਚੱਲ ਲਾਤੀਆਂ ਲਾਤੀਆਂ, ਕਿਤੋਂ ਕੁਛ ਨਾ ਹੁੰਦਾ, ਤੂੰ ਨਾ ਟੈਨਸ਼ਨ ਲਈ।
ਹੋਰ
ਹਾਂ ਨਾ, ਜਿਹੜੀ ਗੱਲ ਕਰਨੀ ਐ ਇੱਥੇ ਕਰ ਲਓ ਸਾਡੇ ਸਾਹਮਣੇ।
ਕੋਈ ਨਹੀਂ, ਕੋਈ ਨਹੀਂ, ਮਿਲਦੇ ਰਾਂਗੇ ਹੁਣ ਤਾਂ।
ਕੋਈ ਨਾ, ਮੈਂ ਆਪੇ ਹੀ ਕਰੂੰ ਹੱਲ।
ਲੈ ਕਹਿੰਦਾ ਟੈਨਸ਼ਨ ਨਾ ਲਈ।
ਨਾ ਮੈਨੂੰ ਐ ਦੱਸ ਨੀ ਕਿ ਇਹ ਦੁਸ਼ਮਣ ਦਾ ਘਰ ਹੈ?
ਕੀ
ਇੱਟਾਂ ਆਪਣੇ ਘਰੇ ਆਈਆਂ ਨੇ, ਤੂੰ ਕਿਉਂ ਵਿੱਚ ਭਾਨੀ ਮਾਰੀ ਜਾਂਦੀ ਐ? ਇਹ ਚ ਆਪਣੀ ਕਿਹੜਾ ਗਲਤੀ ਹੈ? ਗਲਤੀ ਅਗਲਿਆਂ ਦੀ ਹੈ।
ਤੂੰ ਜਾਣ ਕੇ ਝੂਠ ਮਾਰਦੀ ਆ ਤੂੰ ਹੈ?
ਆਹੋ, ਮਾੜਾ ਮੋਟਾ ਸਮਝੀਦਾ ਹੁੰਦਾ ਹੈਗਾ ਕਿੱਥੋਂ।
ਹਾਏ ਮਾਮੀ, ਤੂੰ ਤਾਂ ਸਵੀਟ ਦੇ ਨਾਲ ਨਾਲ ਇਨੋਸੈਂਟ ਵੀ ਐ,
ਨਾ
ਚੰਗਾ ਨੀ, ਚੁੱਪ ਕਰ ਜਾ।
ਤੇਜ਼ ਵੀ ਆ, ਚਲਾਕ ਵੀ ਆ।
ਮੈਨੂੰ ਐਂ ਦੱਸ, ਮੈਂ ਕਿਹੜਾ ਉਹਨਾਂ ਨੂੰ ਬੁਲਾ ਕੇ ਲੈ ਕੇ ਆਈ ਸੀਗੀ? ਹਾਂ, ਜਦ ਅਗਲੇ ਆਪਦੇ ਆਪ ਆਏ ਨੇ, ਕਹਿੰਦੇ ਅਸੀਂ ਨੇ ਤੁਹਾਡੇ ਇੱਟਾਂ ਲਾਣੀਆਂ ਨੇ, ਭਈ ਲਾ ਦੋ ਫਿਰ ਹੁਣ।
ਨੀ ਫਿਰ ਤੂੰ ਐ ਕਹਿ ਦਿੰਦੀ ਸਾਡਾ ਆਹ ਘਰ ਨਹੀਂ ਹੈਗਾ।
ਨਹੀਂ, ਮਾਮੀ ਦੀ ਗੱਲ ਸਹੀ ਹੈ ਬਈ, ਆਪਾਂ ਕਿਹੜਾ ਬੁਲਾਏ ਸੀ, ਆਪ ਆਏ ਨੇ ਅਗਲੇ।
ਹਾਂ, ਸਹੀ ਗੱਲ ਹੈ, ਲੈ ਦੇਖ ਲੈ।
ਦੱਸ ਚੱਲ ਮੈਂ ਕੀ ਲੈਣਾ ਭਾਈ ਫਿਰ।
ਓਹੋ, ਕਿਉਂ ਬਿਪਤਾ ਚ ਪਈ ਅੜੀਓ? ਜੇ ਅਗਲੇ ਨੂੰ ਗਲਤ ਥਾਂ ਤੇ ਅਗਲੇ ਨੇ ਲਾਤੀਆਂ, ਅਗਲੇ ਵਾਪਸ ਲੈ ਜਾਊਗਾ ਚੱਕ ਕੇ।
ਆਹੋ ਚੱਲ ਅਗਲਾ ਚੱਕ ਕੇ ਲੈ ਜੂਗਾ ਫਿਰ।
ਨਾ ਐਂ ਤਾਂ ਉਹ ਕਹਿ ਕੇ ਗਿਆ ਭਾਈ, ਕਹਿੰਦਾ ਕੋਈ ਗੱਲ ਨੀ।
ਨਾਲੇ ਨਾਲੇ ਚਾਚੀ, ਇਹੋ ਜਿਹੇ ਬੰਦੇ ਨੂੰ ਨਾ ਅੰਦਰ ਨਾ ਬਾੜਿਆ ਕਰ। ਮੈਂ ਤਾਂ ਦੁਆ ਦੀ ਨਿਗਾਹ ਸਹੀ ਨਹੀਂ ਲੱਗੀ ਉਹਨਾਂ ਦੀ।
ਆਹੋ ਲੈ ਦੇਖ ਲੈ ਅੰਦਰ ਬਿਠਾ ਲੈ ਲਿਆ ਕੇ ਕਿਵੇਂ ਝਾਕਦੇ ਸੀ।
ਇਹ ਨਹੀਂ, ਐ ਤਾਂ ਬੰਦੇ ਵਧੀਆ ਸੀਗੇ।
ਤੁਹਾਨੂੰ ਨਹੀਂ ਪਤਾ ਹੈਗਾ ਇੱਟ ਕਿੰਨੀ ਮਹਿੰਗੀ ਹੋ ਰਹੀ ਹੈ, ਇਹਨਾਂ ਨੂੰ ਕੀ ਪਤਾ ਹੈਗਾ। ਹੁਣ 5-6 ਹਜ਼ਾਰ ਨੂੰ ਇੱਟ ਹੋ ਰਹੀ ਹੈ, ਪਾਣੀ ਦੀ ਘੁੱਟ ਪਿਲਾਈ ਹੈ, ਦੱਸ ਕੀ ਮੰਨੋ ਪੈਂਦੀ ਹੈ।
ਨਾਲੇ ਨਾਲੇ ਇਹਨਾਂ ਨੂੰ, ਨਾਲੇ ਮਾਮੀ ਇਹਨਾਂ ਨੂੰ ਐ ਵੀ ਨਹੀਂ ਪਤਾ ਹੈਗਾ ਵੀ ਬੰਦੇ ਤਾਂ ਵਧੀਆ ਸੀ ਦਿਲ ਦੇ ਤਾਂ। ਐ ਆਪਾਂ ਕੀ ਲੈਣਾ, ਕਿੱਧਰ ਮਰਜ਼ੀ ਝਾਕੀ ਜਾਵੇ ਅਗਲਾ।
ਹਾਂ ਲੈ ਦੱਸ।
ਆਇਆ ਭਾਬੀ, ਕਰੀਏ ਕੰਮ।
ਨਹੀਂ ਚੱਲ ਬਸ ਹੁਣ ਨਹੀਂ, ਬਹੁਤ ਹੋ ਗਿਆ। ਹੋਰ ਹੁਣ ਬਾਜੂ ਨਹੀਂ ਰੈਸਟ ਕਰ ਦੇ ਦੋ।
ਕੀ ਬਹੁਤ ਹੋ ਗਿਆ? ਭਾਬੀ ਨੂੰ ਸਿਖਾਇਆ ਤਾਂ ਡੱਕਾ ਵੀ ਨਹੀਂ ਹੈਗੇ ਹਲੇ।
ਨਹੀਂ ਕਿੰਨਾ ਤਾਂ ਸਿਖਾਤਾ, ਦੇਖੀ ਤਰਪਾਈ ਕਰਨੀ ਸਿਖਾਤੀ ਅੱਜ ਤਾਂ ਸਾਨੂੰ ਮੈਂ।
ਮੈਨੂੰ ਤਾਂ ਇਹ ਐਂ ਲੱਗਦਾ ਕੰਮ ਤੋਂ ਟਲਦੀ ਬੈਠੀ ਰਹਿੰਦੀ ਹੈ ਮਸ਼ੀਨ ਤੇ, ਲੈਣਾ ਨਹੀਂ ਦੇਣਾ ਨਹੀਂ।
ਅੜੀਏ, 15 ਦਿਨ ਹੋ ਗਏ ਆਪਾਂ ਨੂੰ, ਆਇਆ ਕੁਛ ਹਜੇ ਤੱਕ?
ਉਹ ਤਾਂ ਫਿਰ ਤੁਹਾਡੀ ਇਹ ਬਈ ਹੋਏਗੀ, ਸਿੱਖ ਲਓ, ਸਿੱਖਦੀਆਂ ਨਹੀਂ ਹੈਗੀਆਂ, ਹੋਰ ਕਿੱਧਰ ਚੱਕੀ ਜਾਂਦੀ ਹੋ।
ਚੰਗਾ, ਮੈਂ ਤਾਂ ਜਾਣੀ ਆ ਘਰੇ।
ਹੋਰ ਰੈਸਟ ਕਰ ਲੈ ਜਾ, ਨਹੀਂ ਬਾਗ ਲਾ ਤੂੰ ਵੀ। ਹੋਰ ਭੈਣੇ ਹੋਰ ਕੀ ਕਰੇਂਗੀ ਤੂੰ?
ਮੈਂ ਨਹੀਂ ਆਂਦੀ ਬਈ।
ਇਹਨੂੰ ਸਿਖਾ ਦੇ, ਇਹਨੂੰ ਤਾਂ ਸਿੱਖਣਾ ਅਗਲੀ ਨੇ ਕੰਮ।
ਹਾਂ, ਕਿਉਂ, ਕੀ ਗੱਲ? ਮੈਂ ਕਹਿ ਜਾਵਾਂ। ਹਾਂ ਲੈ,
ਨਹੀਂ ਮੱਥਾ ਮਰਵਾਉਂਦੀਆਂ ਨੇ ਇੰਨਾ ਇੰਨਾ, ਸਿੱਖਦੀਆਂ ਨਹੀਂ।
ਤੇਰੇ ਸਿਖਾਉਣ ਦੇ ਇਰਾਦੇ ਹੈ ਨਹੀਂ ਤੇਰੇ।
ਕਿਉਂ ਫਿਰ ਮੱਥਾ ਤਾਂ ਹੁਣ ਭਾਬੀ ਤੂੰ ਮਾਰੇਂਗੀ, ਏ ਪੈਸੇ ਵੀ ਤਾਂ ਲੈਣੀ ਆ ਫਰੀ ਦੇ।
ਨਹੀਂ ਉਹ ਤਾਂ ਬਾਗੀ ਟਾਈਮ ਕੁਛ ਨਹੀਂ ਹੁੰਦਾ, ਕੱਲ ਨੂੰ ਆ ਜੂਗੀ।
ਚੱਲ ਐ ਕਰ ਤੂੰ ਮਾਮੀ ਘੁੱਟ ਕੇ ਚਾਹ ਬਣਾ ਲੈ, ਨਾਲੇ ਆ ਭਾਈ ਪੀ ਲੈਣਗੇ।
ਉਹ ਤਾਂ ਬਾਗੇ ਹੁਣ ਨਹੀਂ
ਕਿੱਥੇ ਵਾਗੇ?
ਜਾ ਨੀ ਬਣਾ ਕੇ ਲਿਆ ਕੁੱਟ ਚਾਹ ਦੀ।
ਪਿਆ ਦੇ ਜਾ ਉਹਨਾਂ ਨੂੰ।
ਕਿੱਥੇ ਵਾਗੇ? ਹਲੇ ਇੱਟਾਂ ਵੀ ਤਾਂ ਧਰਨਗੇ ਦੁਬਾਰੇ ਘੋੜੇ 'ਚ।
ਹਾਏ ਨਹੀਂ, ਤੂੰ ਤਾਂ ਵਗ ਜਾ ਆਪਦੇ ਘਰੇ, ਕਿਉਂ ਛਿੱਤਰ ਖਾਵੇਂਗੀ ਆਪਦੀ ਮਾਂ ਤੋਂ? ਜਾ ਵਗ ਜਾ।
ਮੈਂ ਨਹੀਂ ਆਂਦੀ ਹਲੇ।
ਤੂੰ ਚਾਹ ਦੀ ਘੁੱਟ ਬਣਾ ਕੇ ਲਿਆ ਦੇ, ਜਦੋਂ ਤੈਨੂੰ ਕਹੇ ਤਾਂ ਸੁਣਦਾ ਨਹੀਂ ਹੁੰਦਾ, ਖੜੀਆਂ ਸਰਾਣੇ।
ਤੂੰ ਬਣਾ ਲੈ, ਭੁੱਖੀ ਰਹਿਣੀ ਹੈ ਸਾਰਾ ਦਿਨ।
ਨਾ ਤੂੰ ਕਾਹਦੇ ਵਾਸਤੇ ਆਈਆਂ ਉਰੇ?
ਮੈਨੂੰ ਆਰਡਰ ਲਾ ਦੂਗੀ, ਕੰਨ ਭਰੀ ਜਾਊਗੀ ਇਹਦੇ ਹੁਣ ਬੈਠੀ ਦੇਖੀ।
ਮੈਂ ਉਦ ਤੱਕ ਨਹੀਂ ਆਂਦੀ ਜਦ ਤੱਕ ਉਹ ਨਹੀਂ ਜਾਂਦੇ। ਉਹ ਮਤਲਬ ਕਿ ਜਦ ਤੱਕ ਚਾਹ ਨਹੀਂ ਪੀ ਕੇ ਜਾਂਦੇ ਅਗਲੇ। ਮੈਂ ਚਾਹ ਫੜਵਾਉਂਗੀ ਨਾਲ, ਚਾਹ ਮੈਂ ਫੜਵਾਉਂ ਨਾਲ।
ਕੀ ਕਹਿਣੀ ਹੈ ਨੀ? ਨਾ ਹੈਗੀ ਹੈ ਮੇਰੀ ਮੰਮੀ, ਫੜਾ ਦੂਗੀ। ਤੂੰ ਕਾਹਦੇ ਵਾਸਤੇ ਬੈਠੀ ਹੈ ਕੁੜੇ?
ਹੋਰ ਮਾਮੀ ਤੋਂ ਥੋੜੀ ਚਾਹ ਫੜਵਾਵਾਂਗੇ ਹੁਣ ਆਪਾਂ।
ਦੇਖ ਦੇਖ ਇਹਦੇ ਲੱਛਣ ਜੇ ਮੈਨੂੰ ਠੀਕ ਨਹੀਂ ਲੱਗਦੇ ਹੈਗੇ ਕੁੜੀ ਜੀ ਦੇ।
ਤੇਰੇ ਬੋਲੇ ਬਿਨਾ ਸਰਦਾ ਨਹੀਂ ਹੈਗਾ। ਤੂੰ ਚਾਹ ਦੀ ਘੁੱਟ ਬਣਾਣੀ ਹੈ ਤਾਂ ਬਣਾ ਦੇ, ਹੋਰ ਹੀ ਲੱਗ ਜੂਗੀ ਭਾਸ਼ਣ ਦੇਣ।
ਆ ਦੇਖ ਲਾ ਪ੍ਰੀਤ, ਹੁਣ ਮੈਂ ਕੀ ਕਰਾਂ ਇਹਦਾ, ਇਹਨੇ ਤਾਂ ਮੇਰਾ ਲਹੂ ਪੀ ਲਿਆ, ਜਾਵੇਂ ਇੱਕ ਨਹੀਂ ਸੁਣਦੀ।
ਮੈਂ ਦੇਖ ਕੇ ਆਵਾਂ ਮਾਮੀ ਕਿੱਧਰ ਭੱਗ ਗਏ ਉਹ।
ਤੂੰ ਕੀ ਦੇਖ ਕੇ ਆਵੇਂਗੀ, ਦੁਪਹਿਰਾ ਹੋ ਰਹੇਗਾ, ਧੁੱਪ ਉੱਤੋਂ ਐ, ਆ ਤੇਰਾ ਰੰਗ ਕਾਲਾ ਪੈ ਜੂਗਾ, ਨਾ ਜਾਇਆ ਕਰ ਧੁੱਪੇ, ਛਾਂ 'ਚ ਰਿਹਾ ਕਰ।
ਲੇਬਰ ਨੇ ਪੀ ਲਿਆ ਚਾਹ ਪਾਣੀ ਓਏ?
ਉਹ ਲੇਬਰ ਨੇ ਕਿਹੜਾ ਪੀ ਲਿਆ, ਮੇਰੀ ਗੱਲ ਤਾਂ ਸੁਣ ਲੈ, ਜਿਹਦੇ ਵਾਸਤੇ ਤੈਨੂੰ ਬਾਹਰ ਬੁਲਾ ਕੇ ਲੈ ਕੇ ਆਇਆ।
ਹਾਂ।
ਉਹ ਗੱਲ ਤਾਂ ਕੋਈ ਹੋਰ ਹੀ ਹੈ।
ਕਿਵੇਂ?
ਓਏ ਆਪਾਂ ਗੇਲੇ ਕੇ ਘਰੇ ਸਿੱਟਣੀ ਸੀ ਇੱਟਾਂ, ਆਪਾਂ ਤਾਂ ਗੇਲੋ ਕੇ ਲਾਤੀਆਂ। ਗੇਲਾ ਬੰਦੇ ਦਾ ਨਾਮ ਹੈ ਤੇ ਗੇਲੋ ਜਨਾਨੀ ਦਾ।
ਫਿਰ ਹੁਣ ਗੱਡੀ ਤਾਂ ਖਾਲੀ ਕਰਤੀ ਸਾਰੀ ਹੈ।
ਬੜਾ ਚੱਕਰ ਪੈ ਗਿਆ ਉਹ ਬਾਪੂ, ਕੀ ਕਰੀਏ ਹੁਣ ਆਪਾਂ? ਹੈ ਦੇ ਕੋਈ ਗੱਲ ਹੋ ਗਈ ਆਪਣੀ ਤਾਂ। ਐਂ ਕਰ, ਲੇਬਰ ਨੂੰ ਚਾਹ ਪਾਣੀ ਪੀ ਲੈਣ ਦੇ, ਮਾਰ ਹੋਕਾ ਕਿ ਦੁਬਾਰੇ ਫੇਰ ਚਣ ਦੋਗਾ ਟਰੱਕ ਦੇ ਵਿੱਚ ਇੱਟਾਂ।
ਹਾਂ, ਹਾਂ, ਕੀ
ਅੱਗੇ ਕੀ ਓਏ ਆਹੋ, ਗੱਲ ਥੋੜੀ ਪਾਉਣੀਆਂ ਨੇ ਹੁਣ ਆਪਾਂ, ਉਹੀ ਗੱਲਾਂ ਕਰੀ ਜਾਣਾ ਤੂੰ ਤਾਂ।
ਇੱਟਾਂ? ਓਏ ਹੁਣ ਐ ਕਿਵੇਂ ਚੱਕ ਲਈਏ, ਬੈਂਡ ਪ੍ਰੈਸ਼ਨ ਪੈਂਦਾ ਐ ਤਾਂ।
ਉਹ ਕਿਧਰੇ ਨਹੀਂ ਬੈਂਡ ਪ੍ਰੈਸ਼ਨ ਪੈਂਦਾ ਤੇਰਾ, ਮੇਰੀ ਗੱਲ ਸੁਣਦਾ, ਜਿੱਧਰੋਂ ਉਧਰੋਂ ਮਾਲਕ ਤੋਂ ਛੱਤਰ ਪੈਣਗੇ ਆਪਣੇ, ਉਹ ਕਿਵੇਂ ਹਟਾਵਾਂਗੇ ਆਪਦੇ ਪਿੰਡੇ ਤੇ? ਲਾਲ ਕਰ ਦੇਣਗੇ ਮਾਰ ਮਾਰ ਪੱਟੇ ਢੂਕਣੇ ਚਾਹੇ, ਦੇਖ ਲੈ।
ਉਹ ਤੂੰ ਟੇਸ਼ਨ ਨਾ ਲੈ ਸਿਰ ਤੇ, ਮੈਂ ਆਪੇ ਸਿੱਟ ਕਰ ਦੂੰ। ਮੈਂ ਬਥੇਰੇ ਇਹੋ ਜਿਹੇ ਕੁੱਤੇ ਵੇਲੇ ਕਰੇ ਨੇ, ਸਾਰੀ ਉਮਰ ਮੇਰੀ ਇਸੇ ਕੰਮਾਂ 'ਚ ਹੀ ਲੰਘੀ ਐ।
ਸਾਰੀ ਉਮਰ ਕਰਜ਼ਾਈ ਵੀ ਰਹੇ। ਹਾਂ, ਕਰਜ਼ਾਈ ਵੀ ਰਹੇ ਸਾਰੀ ਉਮਰ।
ਫਿਰ ਹੁਣ ਆਪਣੀ ਕੀ ਗਲਤੀ ਆ ਕੇ ਕਹਿੰਦੀ ਗੇਲੋਂ ਆ, ਕਹਿੰਦੀ ਮੇਰੀ ਚੱਲਦੀ ਐ।
ਹਾਂ ਗੇਲੋ ਉਧਰ ਅੰਦਰ ਗੱਪ ਮਰੀ ਗਿਆ, ਟਰੱਕ ਚੱਲਦਾ ਨਾਲੇ।
ਫਿਰ ਹੁਣ ਐ ਤਾਂ ਕਹਿਣੀ ਪੈਂਦਾ ਹੈ।
ਤੇ ਫਿਰ ਕੋਈ ਗੱਲ ਨਹੀਂ, ਉਧਰ ਫੋਨ ਕਰ ਦਿੰਨੇ ਆਪਾਂ ਦੂਜੇ ਪਾਸੇ ਵੀ, ਉਧਰ ਨਾ ਟਰੱਕ ਆਪਾਂ ਉਧਰ ਭੇਜ ਦਿੰਨੇ ਆ ਆਪਣੇ ਵਾਲਾ।
ਹੈਂ, ਉਧਰ ਭੇਜਦਾ, ਆਪਣੇ ਕਾਹਦਾ ਘਾਟਾ, ਪੱਲੋਂ ਡੇ ਗਏ ਉਹਨੇ ਯਾਰ।
ਹਾਂ ਹਾਂ ਲੈ ਹੋਰ
ਹੈ, ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਗੁੱਡੀ ਕੀ ਹੋ ਗਿਆ?
ਉਹ ਮੈਂ ਤਾਂ ਐਂ ਕਹਿੰਦੀ ਸੀ, ਗੁੱਸਾ ਨਾ ਕਰਿਓ ਉਹਨਾਂ ਦੀ ਗੱਲਾਂ ਦਾ।
ਨਾ ਨਾ, ਗੁੱਸੇ ਵਾਲੀ ਤਾਂ ਕਿਹੜੀ ਗੱਲ ਹੈ ਭਾਈ।
ਨਹੀਂ, ਉਹਨਾਂ ਨੇ ਐ ਕਹਿਤਾ ਸੀ ਨਾ ਵੀ ਬੂਥੇ ਨਹੀਂ ਸੋਹਣੇ ਰਿਸ਼ਤਾ ਨਹੀਂ ਮਿਲਣਾ, ਰਿਸ਼ਤੇ ਵਾਸਤੇ ਤਾਂ ਤੁਹਾਨੂੰ ਲੈਣਾ ਲੱਗ ਜਾਣਗੀਆਂ।
ਰਿਸ਼ਤੇ ਤਾਂ ਭਾਈ ਦੇਖੋ ਬਥੇਰਾ ਸੋਹਣੇ ਸੁਨੱਖਿਆ ਮੈਂ ਤੇ ਮੇਰਾ ਪਿਓ, ਠੀਕ ਹੈ।
ਭਾਈ
ਉਹ ਹੁਣ ਮੈਂ ਕੰਨਿਆ ਦੇਵੀ ਨੂੰ ਕੁਝ ਹੋਰ ਥੋੜੀ ਕਹੂੰਗਾ ਜਦ ਨਾ ਹੀ ਨਹੀਂ ਪਤਾ ਮੈਨੂੰ, ਜਦ ਤਾਂ ਪਤਾ ਨਾਂ ਦੱਸੋ ਕੀ ਹੈ।
Lovepreet ਹੈ ਮੇਰਾ ਨਾਮ ਜੀ।
ਹਾਂ ਦੇਖ ਭਾਈ Lovepreet, ਮੈਂ ਦੇਖਦਾ ਵੀ ਨਹੀਂ ਹੁੰਦਾ ਕੁੜੀਆਂ ਕਣੀ ਵਾਲਾ। ਮੈਂ ਤੇ ਮੇਰਾ ਪਿਓ ਬਥੇਰੇ ਸੋਹਣੇ ਲੈਣਾ ਲੱਗੇ ਪਏ ਨੇ, ਸਾਨੂੰ ਪਤਾ ਸੁੱਖ ਨਾਲ, ਠੀਕ ਹੈ। ਪਰ ਉਹੀ ਗੱਲ ਆ ਨਾ, ਕੋਈ ਆਪਦੀ ਪਸੰਦ ਨਾਲ ਦੀ ਵੀ ਕੋਈ ਚੀਜ਼ ਹੁੰਦੀ ਹੈ ਨਾ, ਉਹ ਵੀ ਦੇਖਣਾ ਪੈਂਦਾ।
ਸਟੈਂਡ ਹੈ ਭਾਈ, ਹੁਣ ਤਾਂ ਅਸੀਂ ਦੇਖਦੇ ਨਹੀਂ ਸਾਡਾ।
ਅੱਛਾ, ਆਪਦੀ ਪਸੰਦ ਦਾ ਕੋਈ ਉਹ ਹੈ।
ਹਾਂ, ਆਪ ਨੂੰ ਤਾਂ ਪਸੰਦ ਆਉਣਾ ਚਾਹੀਦਾ ਬੰਦਾ, ਇਹ ਕਹਿਣ ਦਾ ਮਤਲਬ ਆ। ਕਿਵੇਂ ਸੀ ਭਾਈ ਤੁਸੀਂ ਆਏ?
ਪਰਾਂ ਮੂੰਹ ਕਰਕੇ ਗੱਲ ਕਰ ਬਾਵੇ, ਛੋਟੀਆਂ ਭੈਣਾਂ ਵਰਗੀਆਂ ਭਾਈ ਤੇਰੇ।
ਸਹੀ ਕਹਿੰਦੀ ਸੀ ਪ੍ਰੀਤ, ਤੁਹਾਨੂੰ ਰਿਸ਼ਤਾ ਹੁੰਦਾ ਵੀ ਨਹੀਂ, ਤੁਹਾਡੇ ਬੁੱਥੇ ਹੈਗੇ ਰਿਸ਼ਤੇ ਵਾਲੇ। ਆ ਗਏ ਆ ਤਾਂ ਉਹੀ ਬੁਰਾ ਲੱਗਦਾ ਤਵੀਤ ਜਿਹਾ ਪਾਇਆ ਨਾਲੇ ਟੇਢਾ ਚੀਰ।
ਬੂਥੇ ਨੂੰ ਕੀ ਹੋਇਆ ਭਾਈ?
ਲੈ ਗਈ ਉਹੀ ਨਿੰਦਗੀ।
ਹੈਂ,
ਪਹਿਲਾਂ ਇਹੀ ਤਾਂ ਮੇਰੇ ਨਹੀਂ ਗੌਡਰ ਗੌਡਰ ਝਾਕਦੀ ਸੀ ਅੰਦਰ ਬੈਠੀ, ਮੈਂ ਦੱਸਿਆ ਨਹੀਂ ਤੈਨੂੰ ਜਾਣ ਕੇ ਵੀ ਪਿਓ ਆ। ਹੁਣ ਤਾਂ ਸੰਗ ਸ਼ਰਮਾਂ ਖੁੱਲਣੀਆਂ ਪੈਣਗੀਆਂ।
ਇਹਨਾਂ ਦਾ ਵੀ ਪ੍ਰੈਸ਼ਰ ਲੋ ਹੁੰਦਾ ਹੈ।
ਹੂੰ ਪ੍ਰੈਸ਼ਰ ਲੋ ਹੋਵੇ ਨਾ ਹੋਵੇ, ਪਾਪਾ ਮੇਰੀ ਗੱਲ ਸੁਣ ਲੈ, ਹੁਣ ਇੱਟਾਂ ਦੱਸ ਕੀ ਖਪਸਾ ਕਰਨਾ ਭਾਈ?
ਹੈਂ,
ਇੰਨੇ ਤਾਂ ਆਪਣੇ ਲਈ ਜ਼ੋਰ ਹੈ ਨਹੀਂਗਾ ਵੀ ਆਪਾਂ ਚੱਲ ਲਾਂਗੇ। ਇੱਟਾਂ ਦਾ ਸਾਰਾ ਟਰੱਕ ਉਰੇ ਲਿਆ ਤੇ ਇਹਨਾਂ ਨੇ।
ਤਾਂ ਭੈਣ ਮਰਾਵੇ ਆਪਣੇ ਪੱਲਿਓਂ ਲਈਆਂ ਨੇ ਯਾਰ, ਗੱਡੀ ਛੱਡ ਕੇ ਹੋਰ ਤੇ ਭਾਜਾਂਗੇ ਆਪਾਂ। ਹੈਂ,
ਇਹ ਵੀ ਗੱਲ ਤੇਰੀ ਲੋਟ ਆ ਪਾਪਾ, ਪਰ ਇੱਕ ਗੱਲ ਹੈ, ਤਾਂ ਹੀ ਨਹੀਂ ਤੂੰ ਕਿਸੇ ਕੰਮ ਤੇ ਅਜੇ ਤੱਕ ਖੜਿਆ।
ਨਹੀਂ, ਆਪਾਂ ਨੂੰ ਕੀ ਚੱਕਰ ਹੈ ਯਾਰ, ਆਪਾਂ ਤਾਂ ਪਹਿਲੇ ਹੀ ਫੜਾਂਸ ਫੜ ਕੇ ਨੇ ਇਹਨਾਂ ਤੋਂ।
ਓਏ ਫੜਾਂਸ ਨਹੀਂ ਹੁੰਦਾ, ਐਡਵਾਂਸ ਹੁੰਦਾ ਹੈ।
ਹਾਂ।
ਓਏ ਉਹ ਤਾਂ ਗੱਲ ਠੀਕ ਹੈ, ਆਪਾਂ ਘੋੜਾ ਕਿਵੇਂ ਲੱਗਦਾ ਕਰਾਂਗੇ ਉੱਤੇ ਉਹਨਾਂ ਲਵੇ ਫਿਰ?
ਘੋੜਾ ਮੈਂ ਤਾਂ ਤੈਨੂੰ ਐ ਕਹਿਣਾ ਓਏ, ਆ ਲੇਬਰ ਵਾਲੇ ਨੂੰ ਛਡਾ ਦੇਣਾ ਕਾਲੂ ਨੂੰ।
ਹਾਂ, ਕਾਲੂ ਨੂੰ ਆਉਂਦਾ ਨਹੀਂ, ਮੇਰੀ ਗੱਲ ਸੁਣਦਾ, ਜੇ ਕਿਹਾ ਚ ਮਾਰਿਆ ਜਾ ਜਾਂਦੀ ਕਰਤੀ, ਆਪਣੇ ਗੱਲ ਵੱਧ ਪੈਸੇ ਪੈ ਜਾਣਗੇ।
ਫੇਰ ਤੂੰ ਐਂ ਕਰ, ਮੈਂ ਤਾਂ ਕਹਿੰਦਾ ਇਹਦੇ ਮਾਲਕ ਦੇ ਲਾ ਕੇ ਗੱਡੀ ਬਾਹਰ ਚ ਮਾਰ ਕੇ ਲਾਰਮ ਤੱਤਰ ਹੋ ਜੀ, ਪੱਤਰੇ ਵਾ ਦਾਂਗੇ।
ਹਾਂ, ਹਾਂ,
ਨਹੀਂ ਹੈ ਹਾਂ,
ਮੈਂ ਤਾਂ ਭੱਜ ਲੂੰ, ਤੂੰ ਜੇ ਪਿੱਛੇ ਰਹਿ ਗਿਆ ਨਾ ਪਾਪਾ, ਤੇਰੇ ਖਵਾਉਣੇ ਬਾਲੇ ਲਾਉਣਗੇ ਉਹ।
ਮੇਰੀ ਗੱਲ ਸੁਣ ਲੈ, ਸੜਕੋ ਸੜਕੀ ਨਾ ਹੋਈ, ਬਾਣੋ ਬਾਣੀ ਹੋ ਜੀ ਹੈ।
ਹਾਂ, ਹੂੰ, ਬਸ। ਹਾਂ, ਨਾਲੇ ਬਾਣੀਆਂ ਕਿਹੜਾ ਪਿੱਛੇ ਭੱਜ ਜਾਣਗੇ ਆਪਣੇ।
ਉਹ ਢਿੱਡੜ ਜਿਹਾ ਉਹ ਤੋਂ ਨਹੀਂ ਭੱਜਿਆ ਜਾਂਦਾ, ਮੈਂ ਤਾਂ 100 ਸਹੀ ਭੱਜਿਆ।
ਓਕੇ ਫਿਰ ਕੰਮ ਹੈ, ਚੱਲੀਏ।
ਤੂੰ ਤਾਂ ਹਜੇ ਨਿਆਣਾ, ਤੈਨੂੰ ਸਿਖਾਉਂ ਸਾਰਾ ਕੁਝ, ਕੋਈ ਨਾ ਸਭ ਸਿਖਾਉਂ। ਕੁੱਤੇ ਬਿੱਲੇ ਆ ਜਾ।
ਚੱਲ ਆ ਜਾ। ਆ ਕਾਲਾ
ਬਣਦੀਆਂ ਰਹੀਆਂ, ਕਰੀਏ ਕੀ ਹੁਣ, ਇੱਕ ਤਾਂ ਬਾਅਦ ਘਾਟ ਚ ਪਤਾ ਨਹੀਂ ਲੱਗਦਾ।
ਪਤਾ ਤਾਂ ਨਹੀਂ ਲੱਗਦਾ, ਜਿਹੜਾ ਅੱਜ ਵਾਲਾ ਸਿਆਪਾ ਪਤਾ ਤਾਂ ਗੱਲ ਪਾਪਾ, ਇਹ ਥੋੜਾ ਜਿਆਦਾ ਅਲਵਾ ਜਿਹਾ ਕੰਮ ਹੋ ਗਿਆ।
ਕੁਛ ਨਹੀਂ ਹੁੰਦਾ, ਮੇਰੇ ਫੋਨ ਚੋਂ ਨੰਬਰ ਕੱਢੀ ਇੱਕ, ਉਹਦੇ ਨਹੀਂ ਆਪਾਂ ਨੂੰ ਗੱਡੀ ਵਾਲੇ ਦਾ ਨੰਬਰ ਆਇਆ ਸੀ ਦੂਜੇ ਦਾ, 18 ਟਾਇਰੇ ਵਾਲੇ ਦਾ, ਚਾਰ ਟਾਇਰ ਘੱਟ ਸਹੀ ਹੈ।
ਹੂੰ ਹੂੰ, ਹਾਂ ਹਾਂ ਹਾਂ, ਉਹ ਤਾਂ ਠੀਕ ਹੈ। ਮੇਰੇ ਇੱਕ ਗੱਲ ਬਾਹਲੀ ਰੜਕੀ ਜਾਂਦੀ ਹੈ।
ਹਾਂ,
ਹੁਣ ਦੇਖ ਲਾ, ਉਹ ਬੇਇੱਜ਼ਤੀ ਕਰ ਗਈਆਂ ਕੁੜੀਆਂ ਆਪਣੀਆਂ, ਕਹਿੰਦੀ ਸੋਹਣੇ ਸੁਨੱਖੀ ਨੇਗੇ। ਹੁਣ ਮੈਂ ਭਲਾ ਘੱਟ ਸੋਹਣਾ? ਦੇਖ ਤਾਂ ਲੈ ਪਾਪਾ ਕਿੰਨਾ ਸੋਹਣਾ ਮੈਂ।
ਸੋਹਣਾ ਤਾਂ ਹੈਗੇ ਆ ਕੰਜਰ ਦਿਆ, ਆਵਾਂਗੇ ਆਪਾਂ ਦੁਬਾਰੇ ਆਵਾਂਗੇ ਉਰੇ, ਇੱਟਾਂ ਨਹੀਂ ਪਈਆਂ ਇਹਨਾਂ ਦੇ ਫਰੀ ਚ,
ਹਾਂ ਠੀਕ ਹੈ, ਫਿਰ ਆਵਾਂਗੇ ਆਵਾਂਗੇ, ਆ ਜਾ ਫਿਰ ਚਲਿਏ।
ਆਪਾਂ ਆਵਾਂਗੇ ਗੇਲੋ ਕੋਲੇ। ਚੱਲ
ਓਏ ਆ ਜਾ।
ਆਪਾਂ ਦੂਜੀ ਆਇਆ ਮੁੰਡਿਆ ਓਏ।